ਕੱਟੇ ਮੇਰੇ ਵਾਲ ਕਿਸੇ ਨੇ ਆ, ਉਹ ਵੀ ਮੇਰੇ ਸਹੁਰੇ ਨੇ, ਸਹੁਰੇ ਨੇ ਮੇਰੇ ਨਾਲ ਵਾਲ ਕੱਟੇ।
ਕਿੰਨੇ? ਅੱਛਾ। ਅੱਛਾ, ਵਿਆਹ ਹੋਇਆ ਵਾ?
ਹਾਂਜੀ,
ਕਿੰਨੇ ਬੱਚੇ ਕਿੰਨੇ ਆ?
ਬੱਚੇ ਮੇਰੇ ਦੋ ਮੈਂ ਜੰਮੇ।
ਘਰੋਂ ਆਈ ਨੂੰ।
ਮੇਰਾ ਤਲਾਕ ਹੋਇਆ, ਬਸ ਆਪਣੀ ਗੱਲਬਾਤ ਖਤਮ।
ਅੱਛਾ, ਤਲਾਕ ਤੇ ਫਿਰੋਜ਼ਪੁਰੋਂ ਤੇ ਚੱਲ ਤਲਾਕ ਹੋ ਗਿਆ ਤੇ ਪਰ ਰਹਿੰਦੀ ਕਿੱਥੇ?
ਹੁਣ ਆਪਾਂ ਕਰਨਾ ਨੋ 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 ਨੋ, ਆਪ ਗਲਤ। ਚੁੰਨੀ ਚੜਾਵਾ ਨਾਲ ਮੇਰਾ ਵਿਆਹ ਕੀਤਾ, ਫਿਰ ਉਹਨੇ ਕੋਈ ਮੈਨੂੰ ਰਿੰਗ ਨਹੀਂ, ਕੋਈ ਕੁਛ ਨਹੀਂ ਪਾਇਆ, ਤੇ ਆਹ ਰਿੰਗ ਆਪਣੀ ਲੋਹੇ ਦੀ ਹੈ।
ਹੂੰ। ਪੜ੍ਹੀ ਲਿਖੀ ਸੁਣਦਾ ਨਹੀਂ ਕਰੀ। ਗੱਡੀ ਰੋਕ ਓਏ। ਉਤਰ ਕੇ ਮਾਰੋ, ਫੜੋ ਇਹਨਾਂ ਨੂੰ। ਕਿੱਥੇ ਚੱਲ ਜਾਏਗਾ?
ਆਨ ਕਰ, ਆਨ ਕਰ, ਪਿੱਛੇ
ਵਧੀਆ ਵਧੀਆ, ਚੜ੍ਹਦੀ ਕਲਾ। ਹੋਰ ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਜੀ।
ਹਾਂਜੀ, ਹੋਰ ਠੀਕ ਠਾਕ ਵੀਰ ਜੀ? ਠੀਕ ਠਾਕ ਜੀ। ਕਿੱਥੇ ਮਾਤਾ? ਅੱਛਾ, ਹੋਰ ਠੀਕ ਠਾਕ ਜੀ। ਹੋਰ ਬਾਬੇ, ਵਾਹਿਗੁਰੂ ਜੀ।
ਕੋਈ ਨਹੀਂ ਹੁੰਦਾ।
ਆਪਣਾ ਛੋਟਾ ਜਿਹਾ ਬੱਚਾ ਇੱਕ ਬੀਬਾ ਸ਼ਰਨ ਕੌਰ, ਜਲਿਆਂ ਵਾਲੇ ਬਾਗ ਦੀ ਇੱਕ ਬੀਬਾ ਜਿਹਨੇ ਆਪਣੇ ਬੱਚਿਆਂ ਦੀ ਗਾੜੀ ਗਾਂਹ ਵੀਰਾਂ ਮੁਲਾਜ਼ਮਾਂ ਦੀ ਮਦਦ ਕੀਤੀ ਸੀ।
ਨਹੀਂ ਨਹੀਂ, ਕੋਈ ਬੈਠ ਜਾਣਾ।
ਜਿੱਥੇ ਮਰਜ਼ੀ ਮੈਨੂੰ ਸੋਸ਼ਲ ਮੀਡੀਆ ਤੇ ਪਾ ਕੇ ਆ ਬੀਬਾ ਚਾਹ ਪੀਂਦੀ ਪਈ ਆ। ਜਲਿਆਂ ਵਾਲੇ ਬਾਗ ਦੀ ਸੰਧੂ ਮੂਸਲ ਜਿੱਦਣ ਮਾਂ ਨੂੰ ਲੱਗਿਆ ਸੀ ਗੋਲਾਂ ਨਾਲ, ਜਦੋਂ ਸੰਧੂ ਮੂਸੇਵਾਲੇ ਦੀ ਮਾਂ ਮਰੀ ਸੀ ਉਦੋਂ ਉਹ ਵੀ ਰੋਂਦੀ ਸੀ ਨਾ।
ਇਹ ਮਾਤਾ ਘਰੋਂ ਨਹੀਂ ਆਈ, ਆਸ਼ਰਮ ਚੋਂ ਆਈ ਕਿਸੇ ਚੋਂ। ਮਾਤਾ ਜੀ, ਕੀ ਨਾਂ ਕੀ ਤੁਹਾਡਾ?
ਹਾਂਜੀ, ਨਾ ਮੈਂ ਪਾਤਾ ਆਪਦਾ ਵੀਡੀਓ ਤੇ।
ਨਾਂ ਕੀ ਤੁਹਾਡਾ? ਨਹੀਂ, ਕੀ ਨਾਂ ਕੀ ਆ?
ਤੁਸੀਂ ਮੈਨੂੰ ਮੈਕ ਦਾ ਮੈਕ ਨਾਲ ਅਨਾਉਂਸਮੈਂਟ ਕਰਨਾ।
ਆਲੇ ਆਲੇ ਮਾਈਕ ਲੈ ਲਾ, ਆਲੇ ਮਾਈਕ ਲੈ ਲਾ। ਨਾਂ ਦੱਸ ਕੀ ਆ?
ਮੇਰਾ ਨਾਂ ਬੀਬਾ ਸਰਬਜੀਤ ਕੌਰ, ਚਰਮ ਦਾ ਬਚਪਨ, ਅੱਗੇ ਏਕਮ ਲਾਜੋ ਸਿੰਘ ਮੇਰੇ ਗਾੜੀ ਜੀਜੂ ਨੇ ਰੱਖਿਆ ਲਾਡਲਾ।
ਅੱਛਾ, ਪਿੰਡ ਕਿਹੜਾ?
ਪਿੰਡ ਮੇਰਾ ਫਿਰੋਜ਼ਪੁਰ, ਸਹੁਰੇ ਘਰ,
ਅੱਛਾ, ਤੇ ਪੇਕੇ ਕਿੱਥੇ ਆ?
ਪੇਕੇ ਮੇਰੇ ਵੈਰੋਵਾਲ ਦੇ ਵਿੱਚ
ਵੈਰੋਵਾਲ, ਇਹ ਵੈਰੋਵਾਲ, ਹਾਂ, ਤਰਨਤਾਰਨ ਦੇ ਨਾਲ ਹੀ ਵੈਰੋਵਾਲ।
ਆਹ ਡੀਸੀ ਸਾਡੇ ਕੋਲ, ਤਰਨ ਤਾਰਨ ਦੇ ਕੋਲ, ਤੇ ਉੱਥੇ ਮੇਰੀ ਰਿਕਾਰਡਿੰਗ ਲਾ ਲਓ ਜਿੱਥੇ ਮਰਜੀ।
ਅੱਛਾ, ਤੇ ਆਸ਼ਰਮ ਕਿਹੜੇ ਚ ਰਹਿੰਦੀ ਸੀ?
ਆਸ਼ਰਮ ਤਰਨਤਾਰਨ ਦਰਬਾਰ ਸਾਹਿਬ ਦੇ ਵਿੱਚ ਜਦੋਂ ਮੈਂ ਬੱਚੇ ਜੰਮੇ ਹਲਦੇ, ਤੇ ਦੋਨਾਂ ਧੀਆਂ ਦਾ ਮੇਰਾ ਅੰਮ੍ਰਿਤਸਰ ਜਨਮ ਹੋਇਆ।
ਹਾਂ। ਅੱਛਾ, ਨਹੀਂ ਨਹੀਂ, ਆਸ਼ਰਮ ਕਿਹੜੇ ਚ ਰਹਿੰਦੇ ਹੁਣ? ਘਰੇ ਰਹਿੰਦੇ ਸੀ ਕਿ ਜਾਂ ਕਿਸੇ?
ਘਰ ਬੂਹਾ ਮੇਰਾ ਹੈਗਾ ਨਹੀਂ ਸੀ ਇੱਕ ਗੁਰਦੁਆਰੇ ਦੇ ਵਿੱਚ, ਗੁਰਦੁਆਰੇ ਚ ਭੱਠਿਆਂ ਦੇ ਵਿੱਚ, ਭੱਠਿਆਂ ਦੇ ਕੱਟੇ ਮੇਰੇ ਵਾਲ ਕਿਸੇ ਨੇ ਆ, ਉਹ ਵੀ ਮੇਰੇ ਸਹੁਰੇ ਨੇ, ਸਹੁਰੇ ਨੇ ਮੇਰੇ ਨਾਲ ਵਾਲ ਕੱਟੇ।
ਨਹੀਂ, ਹੁਣ ਕਿੱਥੇ ਰਹਿੰਦੇ? ਆਸ਼ਰਮ ਚ ਰਹਿੰਦੇ ਜਾਂ ਘਰੇ ਰਹਿੰਦੇ? ਅੱਛਾ, ਆ ਆ ਵਾਲ ਕਿਹਨੇ ਕੱਟਿਆ? ਕਿੰਨੇ? ਅੱਛਾ। ਅੱਛਾ, ਵਿਆਹ ਹੋਇਆ ਵਾ?
ਹਾਂਜੀ,
ਕਿੰਨੇ ਬੱਚੇ ਕਿੰਨੇ ਆ?
ਬੱਚੇ ਮੇਰੇ ਦੋ ਮੈਂ ਜੰਮੀਆਂ ਸੀ ਬੱਚੀਆਂ ਦੀਆਂ, ਤੇ ਇੱਕ ਬੱਚਾ ਸੀ ਮੇਰਾ ਛੋਟਾ ਜਿਹਾ।
ਅੱਛਾ। ਹੂੰ।
ਹੁਣ ਤੁਸੀਂ ਆ ਨਾਲ ਬੈਠੇ, ਆਪਾਂ ਇਕੱਠੇ, ਆਪਾਂ ਕਿਸੇ ਨਾਲ ਗਲਤ ਹੋ ਗਏ
ਵੈਰੋਵਾਲ ਪੇਕੇ ਕਿੰਨਾਂ ਦੇ ਘਰਾਂ 'ਚ? ਮੇਰੀ ਗੱਲ ਸੁਣ, ਮੇਰੀ ਭੈਣ, ਨਾਈਆਂ ਦੇ ਘਰਾਂ 'ਚ।
ਨਾਈਆਂ ਦੇ ਘਰਾਂ 'ਚ।
ਕੀ ਨਾਂ ਕੀ ਭਰਾ ਦਾ?
ਹਾਂਜੀ, ਤਾਂ ਮੇਰੇ ਭਰਾ ਦਾ ਨਾਂ, ਮੇਰੇ ਪਾਪਾ ਦਾ ਜਨਮ ਦਿਨ ਹੈਗਾ, ਤੇ ਜਿਹੜੇ ਮੇਰੇ ਕਾਸਟ ਕਾਸਟ ਹੈ ਜਿਹੜੀ, ਮੇਰੇ ਘਰ ਦਾ ਕੁਲਦੀਪ ਸਿੰਘ ਜਿਹੜਾ ਜਿਹਦਾ ਬੱਚਾ ਸੀਗਾ।
ਹਾਂ। ਹੂੰ। ਅੱਛਾ, ਤੇ ਕਿੰਨੇ ਕੁ ਦਿਨ ਹੋ ਗਏ ਘਰੋਂ ਆਏ ਨੂੰ?
ਘਰੋਂ ਮੈਂ ਦੋ ਹਜ਼ਾਰ ਸੋਲਾਂ ਤੋਂ ਲਾ ਲਾ, ਇੱਕ ਦਿਨ ਦਾ ਸੁੱਖ ਨਹੀਂ ਲੱਗਿਆ ਇੱਕ ਦਿਨ।
ਮਤਲਬ ਕਿ ਹੁਣ ਘਰੋਂ ਆਈ ਨੂੰ?
ਹੁਣ ਤਾਂ ਮੇਰਾ ਤਲਾਕ ਹੋਇਆ, ਬਸ ਆਪਣੀ ਗੱਲਬਾਤ ਖਤਮ।
ਅੱਛਾ, ਤਲਾਕ ਤੇ ਫਿਰੋਜ਼ਪੁਰੋਂ ਤੇ ਚੱਲ ਤਲਾਕ ਹੋ ਗਿਆ ਤੇ ਪਰ ਰਹਿੰਦੀ ਕਿੱਥੇ?
ਹੁਣ ਆਪਾਂ ਕਰਨਾ ਨੋ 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 ਨੋ, ਆਪ ਗਲਤ ਹੈ, ਆਪ ਗਲਤ ਹੈ, ਪਹਿਲਾਂ ਆਪਣਾ ਉਸਨ ਕਰੋ ਤੇ ਆਪ ਗਲਤ ਹੈ ਨਾ, ਆਪਕੋ ਗਲਤ ਕਰਨੇ।
ਅੱਛਾ।
ਤੇ ਪਹਿਲਾਂ ਮੇਰੀ ਉਹਨਾਂ ਨੇ ਪਹਿਲਾਂ ਕੀ ਕੀਤਾ, ਚੁੰਨੀ ਚੜਾਵਾ ਨਾਲ ਮੇਰਾ ਵਿਆਹ ਕੀਤਾ, ਫਿਰ ਉਹਨੇ ਕੋਈ ਮੈਨੂੰ ਰਿੰਗ ਨਹੀਂ, ਕੋਈ ਕੁਛ ਨਹੀਂ ਪਾਇਆ, ਤੇ ਆਹ ਰਿੰਗ ਆਪਣੀ ਲੋਹੇ ਦੀ ਹੈ।
ਹੂੰ।
ਇਹਦਾ ਮਤਲਬ ਕੀ ਹੈ?
ਪੜ੍ਹੀ ਲਿਖੀ ਭੈਣ ਆ।
ਆਹ ਕੀ ਮਤਲਬ ਰਿੰਗ?
ਭੈਣ ਪੜ੍ਹੀਆਂ ਕਿੰਨੀਆਂ?
ਪੰਜ ਕਿਲਾ ਤੂੰ ਪੰਜ ਕਿਲਾ ਤੇ ਪੰਜ ਵਿੱਚ ਬ- ਜਦੋਂ ਵਿਟਾਮਿਨ ਰੋ ਜਦੋਂ ਆਪਾਂ ਬੱਚੇ ਨੂੰ ਟਿਊਸ਼ਨ ਲਾਈਏ ਤੇ ਉਹਦੇ ਟੀਚਰ ਪਹਿਲਾਂ।
ਪੰਜ ਹੀ ਪੜ੍ਹੀ ਆ? ਅੰਗਰੇਜ਼ੀ ਤੇ ਬਾਬਾ ਬੋਲਣ ਡਈ ਆ। ਹੁਣ ਕਿੱਥੇ ਰਹਿੰਦੇ ਸੀ ਤੁਸੀਂ?
ਹਾਂਜੀ, ਹੁਣ ਅਸੀਂ ਆਸ਼ਰਮ 'ਚ ਰਹਿੰਦੇ ਮਾਂ ਪੁੱਤ, ਜਿਹੜੇ ਚ ਮਰਜ਼ੀ ਪਾ ਲਾ ਤੂੰ, ਆਪਾਂ ਦੋਵੇਂ ਪੜ੍ਹ ਪੜ੍ਹ ਜਦੋਂ ਆਧਾਰ ਕਾਰਡ ਦਿੱਤੇ ਉਹਨਾਂ ਨੇ ਮੈਨੂੰ।
ਹੁਣ ਕਿੱਥੇ ਰਹਿੰਦੇ ਸੀ? ਹਾਂ, ਕਿਹੜੇ ਚ? ਨਹੀਂ ਕਿ ਮੇ- ਮੇਰੀ ਮਾਂ, ਮੇਰੀ ਗੱਲ ਸੁਣ, ਆਸ਼ਰਮ ਕਿਹੜੇ ਚ ਰਹਿੰਦੀ ਸੀਗੀ?
ਹਾਂਜੀ, ਆਸ਼ਰਮ ਅੰਮ੍ਰਿਤਸਰ ਦੇ ਵਿੱਚ
ਕੀ ਨਾਂ ਸੀ ਆਸ਼ਰਮ ਦਾ?
ਦਰਬਾਰ ਸਾਹਿਬ,
ਨਹੀਂ, ਆਸ਼ਰਮ ਦਾ ਨਾਂ ਕੀ ਸੀਗਾ?
ਦਰਬਾਰ ਸਾਹਿਬ ਆਪਣਾ ਗੋਲਡਨ ਟਾਈਮ, ਠੀਕ ਹੈ, ਸੋਨੇ ਚਾਂਦੀ ਵਾਲਾ।
ਹੂੰ। ਇਹ ਵੀਰ ਜੀ ਤੁਹਾਨੂੰ ਕਦੋਂ ਕੁ ਦੀ ਮਿਲੀ ਇਹ?
ਇਹ ਵੀਰ ਜੀ ਅਸੀਂ ਨਾ ਇੱਥੇ ਪ੍ਰਸ਼ਾਦਾ ਛਕਣ ਦੇ ਸਾਰੇ ਜਾਣੇ, ਇਹ ਆਉਂਦੀ ਆ ਪਰਲੇ ਬੂਹੇ ਵੱਲੋਂ ਤੇ ਇਹਨੇ ਆ ਕੇ ਦੱਸਾਂ ਕੀ
ਅੱਛਾ।
ਆ ਮਾੜਾ ਲੰਘਿਆ ਅੱਗੇ ਕਿ ਨਾ ਟੁਰ ਬੜਾ ਮੇਰੇ ਹੱਥ ਵਿੱਚ ਕਿਹੜਾ
ਕੀਤਾ, ਇੱਥੇ ਮੁੰਡਾ ਸਾਡੇ ਆਹ ਜਿਹੜਾ ਵੀਡੀਓ ਬਣਾਉਂਦਿਆ ਆਉਂਦਿਆਂ ਸਾਲੀ ਇਹਦੇ ਕੋਲ ਆ ਪੱਲੀ ਇੱਕ,
ਅੱਛਾ।
ਕੋਈ ਚੂੜੀ ਨਹੀਂ ਲਵਾਈ ਇਹਨੇ ਸਾਰਾ ਕੁੜੀ
ਉਹ ਵੀ ਇੱਥੇ ਰੱਖੀ ਹੈ ਥੱਲੇ।
ਅੱਛਾ।
ਇਹਨੇ ਆਉਂਦਿਆਂ ਸਾਰ ਹੀ ਨਾ ਕੀ ਕੀਤਾ, ਉਹਦੇ ਉੱਤੇ ਪੱਲੀ ਪਾ ਲਈ,
ਸਾਰਾ ਕੁਛ ਮੇਰੇ ਕੋਲੇ ਪਾਇਆ ਕਿ ਨਹੀਂ? ਇੱਕ
ਅੱਛਾ।
ਪੱਲੀ ਪਾ ਲਈ। ਸਾਰਿਆਂ ਨੇ ਮਿੰਟੋ ਮਿੰਟ ਵੀ ਪੁੱਛਿਆ ਵੀ ਕਿਹੜੇ ਵੇਲੇ ਕੌਣ ਆ, ਕਿੱਦਾਂ ਵਾ, ਆਪਾਂ ਪੈਂਦੇ ਹੀ ਆ।
ਕੇਜਰੀਵਾਲ ਭਈਆ ਸੀਗਾ ਜਿਹਨੇ ਸਾਡਾ ਪਰਿਵਾਰ ਖਰਾਬ ਕਰਤਾ, ਜ਼ਿੰਦਗੀ ਖਰਾਬ ਕਰਤੀ ਆਪਣੇ ਮੁੱਠਾਂ ਦੇ ਵਿੱਚ ਨਾ।
ਹਾਂਜੀ।
ਬਾਅਦ ਦੇ ਵਿੱਚ ਕੀ ਚੱਕਰ ਚੱਲਦਾ ਵੀ ਇਹ ਬਾਅਦ ਦੇ ਵਿੱਚ ਇਹਨੂੰ ਅੱਡੇ ਤੇ ਛੱਡ ਆਏ,
ਤੁਹਾਨੂੰ ਪਤਾ ਹੀ ਆ ਜੋ ਕੁਛ ਹੁੰਦਾ ਅੱਜ ਕੱਲ੍ਹ। ਇੱਕ ਰਾ- ਇੱਕ ਗੇਲੀ
ਅੱਛਾ।
ਠੀਕ ਆ।
ਸਰਪੰਚ, ਉਹਦਾ ਬੁਰਾ ਹਾਲ ਕਰਨਾ ਕਮਾਉਣਾ ਸਰਪੰਚ, ਉਹ ਤੋਂ ਜ਼ਿੰਮੇਵਾਰ ਉਹ ਵਾ।
ਅੱਡੇ ਤੇ ਛੱਡ ਕੇ ਆਉਣ ਤੋਂ ਬਾਅਦ ਜਦੋਂ ਆ ਗਏ ਨਾ ਸਰ ਇੱਥੇ, ਫਿਰ ਇਹਨਾਂ ਸਲਾਹ ਬਣਾਈ ਵੀ ਆਪਾਂ ਐਂ ਕਰੀਏ ਵੀ ਕੋਈ ਗਲਤ ਗੱਲ ਨਾ ਹੋ ਜੇ, ਆਪਾਂ ਕਿਸੇ ਸੰਸ-
ਹਾਂਜੀ।
ਉਸ ਦਾ ਹੁਣ ਵੋਟਾਂ ਪਈਆਂ,
ਸੰਸਥਾ ਨੂੰ ਸੱਦੀਏ।
ਹਾਂਜੀ।
ਫਿਰ ਮਾ- ਬਾਬਾ ਜੀ ਤੁਹਾਨੂੰ ਅਸੀਂ ਸੰਪਰਕ ਕੀਤਾ, ਤੁਹਾਡਾ ਨੰਬਰ ਲੱਭਿਆ।
ਪਤਾ ਗੜੀ ਕਿਉਂ ਕਿਹਨੂੰ ਕਿਹਨੂੰ ਵੋਟਾਂ ਪਾਈਆਂ। ਮੇਰਾ ਬਿੰਦਾ ਸਰਪੰਚ ਜ਼ਿੰਮੇਵਾਰ ਜੋ ਰੋਸ਼ਨ ਸ਼ਾਹ ਲੋ। ਓਕੇ
ਇਹ ਤੇ ਵੀਡੀਓ ਪਾ ਦਿੱਤੀ ਹੁਣੇ, ਵੈਰਵਾਲ ਪਹੁੰਚ ਜਾਣੀ, ਸਵੇਰੇ ਪਾਉਂਗਾ, ਸਵੇਰੇ ਵੈਰਵਾਲ ਪਹੁੰਚ ਜਾਣੀ, ਇਹਦਾ ਬਾਇਓ ਡਾਟਾ ਦੇ ਦੇਣਾ।
ਠੀਕ ਹੈ, ਓ
ਨੰਬਰ ਨੰਬਰ ਭੈਣੇ ਕੋਈ ਹੈਗਾ ਘਰ ਦਾ?
ਨਹੀਂ ਜੀ, ਮੇਰਾ ਨੰਬਰ ਇਹੋ, ਮੇਰੇ ਪੁੱਤਰ ਨਾਲ ਹੀ, ਮੇਰੇ ਪੁੱਤ ਦਾ ਨਾਂ
ਆ ਵੇਖਿਆ ਨਾ ਲਿਖਿਆ
ਨਾ ਲਿਖਿਆ।
ਆ, ਕੀ ਲਿਖਿਆ ਏ?
ਆ, ਮੇਰੇ ਸਹੇਲੀ ਦਾ ਨਾਂ ਜੀ ਆਕਾਸ਼ਦੀਪ ਸਿੰਘ।
ਆਕਾਸ਼ਦੀਪ। ਤੇ ਆ ਉੱਤੇ ਕੀ ਆ?
ਆ ਸ਼ੀਲਾ ਭੈਣੀ,
ਅੱਛਾ।
ਭੈਣੀ ਮਰ ਗਈ ਉਹ ਵੀ ਤੇ ਨਾ ਹੀ ਯਾਦ ਕਰਿਆ ਨਾ ਕਿ ਸਾਨੂੰ।
ਅੱਛਾ, ਕੋਈ ਨੰਬਰ ਨੰਬਰ ਨਹੀਂ ਯਾਦ?
ਨੰਬਰ ਮੇਰੇ ਕੋਲ ਯਾਦ ਸੀ, ਮੇਰੇ ਫੋਨ ਖੋਲਿਆ ਸੀ ਲੰਗੜੀ ਮਾਣੀ ਨੇ ਇੱਧਰ ਮੇਰੇ ਹੱਥ 'ਚ।
ਘਰ ਦਾ ਕੋਈ ਨੰਬਰ ਨਹੀਂ ਹੈਗਾ?
ਉਹ ਕੰਪਨੀ ਨੇ ਘੱਲਦੀ ਸੀ ਖਾਲਸਾ ਦਾ ਨਾਂ, ਪਤਾ ਨਹੀਂ ਮੇਰੇ ਚਾਚਾ ਸਹੁਰਾ ਕੌਣ ਹੈ।
ਅੱਛਾ।
ਚੋਰੀਆਂ ਬੜੀਆਂ ਕਰਦਾ ਨਾ। ਮੇਰਾ ਫੋਨ ਖੋਲਿਆ, ਵਿੱਚ ਸਿਮ ਸੀ, ਵਿੱਚ ਮੇਰਾ
ਅੱਛਾ। ਅੱਜ ਅੱਜ ਸੰਗਦੀ ਅਸੀਂ ਆਏ ਆ ਪਿੰਡ ਪਰਿੰਗੜੀ, ਅ, ਪੱਟੀ ਸ਼ਹਿਰ ਦੇ ਕੋਲ ਪੈਂਦਾ ਏ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਤੇ ਵਿੱਚ ਵੀਰ ਜੀ ਮੇਰਾ ਮੈਮਰੀ ਕਾਰਡ ਸੀਗਾ ਤੇ ਵਿੱਚ ਮੇਰਾ ਫੋਨ ਸੀ, ਵਿੱਚ ਮੇਰਾ ਆਧਾਰ ਕਾਰਡ ਸੀ, ਵਿੱਚ ਮੇਰੇ ਵੋਟਰ ਕਾਰਡ ਸੀਗਾ, ਵਿੱਚ ਮੇਰਾ ਸਾਰਾ ਕੁਝ, ਆਧਾਰ ਕਾਰਡ ਵਗੈਰਾ ਸਰਕਾਰੀ, ਹਾਂਜੀ, ਸਾਰਾ ਕੁਝ ਉਹਨਾਂ ਕੋਲ, ਬੈਂਕ ਦਾ ਵੋਟਰ ਕਾਰਡ ਜੋ ਵੀ ਹੈ, ਆਧਾਰ ਕਾਰਡ ਮੇਰੇ ਮੁੰਡੇ ਦਾ।
ਤੇ ਇਹ ਵੀਰ ਜੀ ਨਹੀਂ ਦੱਸ ਰਿਹਾ ਕਿ ਆਏ ਮਾਂ ਭੈਣ ਜਿਹੜੀ ਆ, ਭੈਣੇ ਕੋਈ ਗੱਲ ਨਹੀਂ, ਦੋ ਮਿੰਟ ਮੈਨੂੰ ਗੱਲ ਕਰ ਲੈਣ ਦੇ। ਇਹ ਦੱਸਦੇ ਆ ਕਿ ਇਹ ਭੈਣ ਅੱਜ ਥੋੜ੍ਹੇ ਚਿਰ ਪਹਿਲਾਂ ਜਿਹੜਾ ਵੀਰਾ ਲਾਗੇ ਖੜਾ ਵਾ, ਇਹਦੇ ਕੋਲ ਆ ਕੇ ਤੇ ਇਹਨੂੰ ਇਹ ਪੱਲੀ ਇਹਦੇ ਉੱਤੇ ਪਾ ਦਿੱਤੀ। ਤੇ ਜਿਹੜੇ ਸਾਰੇ ਵੀਰ ਆ ਲੱਗ ਪਿੰਡ ਦੇ ਆ, ਤੇ ਉਹ ਸਾਰੇ ਇੱਕਦਮ ਜਿਵੇਂ ਕਹਿੰਦੇ ਚੁਕੰਨੇ ਹੋ ਗਏ ਕਿ ਯਾਰ ਕੌਣ ਆ ਗਈ ਹੈ, ਕਿੱਥੋਂ ਆ ਗਈ ਆ।
ਤੁਸੀਂ ਬਣਾਓ, ਮੈਂ ਬੋਲਣ ਡਈ ਆ। ਤੁਹਾਨੂੰ ਥੋੜਾ ਜਿਹਾ ਪ੍ਰਸ਼ਾਦ ਪੈਰਾਂ ਟੁੰਟ ਲੰਘਾ ਆ, ਮੇਰੇ ਪੈਰਾਂ ਦਾ ਪ੍ਰਸ਼ਾਦ ਆ।
ਪਰ ਫਿਰ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ। ਲਗਭਗ ਰਾਤ ਦੇ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਆ, ਗਿਆਰਾਂ ਵਜੇ ਦਾ ਪੂਰੇ ਦਾ ਟਾਈਮ ਆ।
ਹੂੰ ਗਿਆਰਾਂ ਵਜੇ
ਆ ਮੇਰੇ
ਤੇ ਇਹਨਾਂ ਵਿਚਾਰਿਆਂ ਨੇ ਇਸ ਭੈਣ ਦੀ ਖਾਤਰ ਸਾਨੂੰ ਫੋਨ ਕੀਤਾ, ਪਹਿਲਾਂ ਸਾਡਾ ਨੰਬਰ ਲੱਭਾ ਕਿ ਤਾਂ ਜੋ ਇਹ ਭੈਣ ਕਿਤੇ
ਚਾਰ ਹਜ਼ਾਰ ਹੈ, ਚਾਰ ਹਜ਼ਾਰ ਮਿੱਠਾ ਮਿਲ ਗਿਆ।
ਅਸੀਂ ਮੋਟਰਸਾਈਕਲ ਲੈ ਕੇ ਪੰਜ ਪੰਜ ਛੇ ਮੋਟਰਸਾਈਕਲ ਲੈ ਕੇ ਪਿੰਡ ਦੇ
ਗਲਤ ਅਨਸਰ ਦੇ ਹੱਥ 'ਚ ਨਾ ਆ ਜੇ।
ਅਸੀਂ ਲੱਭਦੇ ਰਹੇ ਭਾਜੀ।
ਵਿੱਚੋਂ ਸਾਰਿਆਂ ਚੋਂ ਲੱਭ ਕੇ ਲਿਆਏ ਆ।
ਪਹਿਲਾਂ ਲੱਭਦੇ ਰਹੇ ਨੂੰ ਹਨਾ।
ਇਹ ਜਾ ਕੇ ਲੋਕੀ ਉਧਰ ਆਪਣੇ ਨਾ ਬਿਜਲੀ ਘਰ ਆ, ਬਿਜਲੀ ਘਰ ਦੇ
ਹੂੰ।
ਆਦਾ ਨਾ ਮੈਂ ਇਕੱਠੇ ਕਰੀਏ
ਲਾਗੇ ਨਾ ਸ਼ਟਰ ਲੱਗਾ ਤੇ ਸ਼ਟਰ ਚੁੱਕਿਆ ਸੀ ਰੱਬੀ ਦੁਕਾਨ ਦਾ, ਉਹ ਦੁਕਾਨ ਦੇ ਵਿੱਚ ਲੁਕੀ ਸੀ।
ਹਾਂ।
ਡੋਲ ਕੇ
ਉੱਥੋਂ ਲਿਆਂਦਾ।
ਰੱਬੀ ਜਦੋਂ ਆਵਾਜ਼ ਆਉਂਦੀ ਆ ਫੇਰ ਸਾਨੂੰ ਪਤਾ ਲੱਗਦਾ ਵੀ ਇੱਥੇ।
ਬਗਦਾ।
ਇਹ ਨਹੀਂ
ਸੇਵਾ ਨਾ ਤੁਹਾਡੀ ਮਹਾਰਾਜ ਬੜਾ।
ਧੰਨਵਾਦ, ਤੁਸੀਂ ਨਾ ਉਸੇ ਵੇਲੇ ਆ ਗਏ, ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਲਾਗੇ ਸੀ ਨਾ, ਲਾਗੇ ਸੀ ਯਾਰ ਹਨਾ।
ਹਾਂ,
ਅਸੀਂ ਬਾਬਾ ਜੀ
ਇੱਕ
ਭਾਵੇਂ ਲਾਗਾ ਬਾਬਾ ਜੀ, ਹਰ ਕੋਈ ਕਹਿੰਦਾ ਸਵੇਰੇ ਵੇਖਾਂਗੇ।
ਵੀਰ ਜੀ, ਚੁੜੀ ਆਪਣਾ ਮੈਂ ਵਿਆਹ ਕੀਤਾ ਸੀਗਾ, ਕੈਨੇਡਾ ਜਾਣਾ ਮੈਂ ਕੈਨੇਡਾ।
ਗੱਲ ਪਤਾ ਕੀ ਹੁੰਦੀ ਵੀਰੇ, ਭੈਣਾਂ ਦੇ ਮਾਮਲੇ 'ਚ ਮੈਂ ਥੋੜਾ ਜਿਹਾ ਸਟਰਕ ਹੁੰਦਾ ਵਾਂ ਜ਼ਿਆਦਾ।
ਨਹੀਂ ਬਹੁਤ, ਅਸੀਂ ਤੁਹਾਡੀ ਅੱਗੇ ਵੀਡੀਓ ਵੇਖੀ ਕਿਰਤੋਵਾਲ ਵਾਲੀ ਉਦੋਂ,
ਹਾਂਜੀ,
ਹੂੰ ਜਦੋਂ ਉਹ ਜਿੰਨ ਗੱਡੀ ਵਾਲੀ
ਤੇ ਉਦੋਂ ਵੀ ਤੁਸੀਂ ਕਿੰਨਾ ਸਟਰਗਲ ਕੀਤਾ, ਗੱਡੀਆਂ
ਉਹ ਵੀ ਦਸ ਵਜੇ ਦੇ ਟਾਈਮ।
ਤੇ ਉਹ ਇੰਨਾ ਟਾਈਮ ਹੀ ਨਾ।
ਭਜਾਈਆਂ। ਆਹੋ।
ਗੱਡੀ ਡੱਕ, ਮੈਂ ਨਾ ਤੈਨੂੰ ਸੁਣਦਾ ਨਹੀਂ ਕਰੀ। ਗੱਡੀ ਰੋਕ ਓਏ।
ਪੁੱਤ ਜਾਏਗਾ ਕਿੱਥੇ? ਵਰਨਾ ਵਾ ਤੇਰੀ ਮਾਸੀ।
ਦੱਸ ਦੇ ਭੈਣ ਦੇ ਨਾ ਗੱਲ
ਓਏ ਇਹਨੂੰ ਬਣਾ ਇਹਦੀ ਵੀਡੀਓ। ਰੋਕ ਯਾਰ ਗੱਡੀ।
ਅਸੀਂ ਇਸੇ ਕਰਕੇ ਅਸੀਂ
ਹਾਂ
ਅਸੀਂ ਇਹ ਵੀਰ ਜੀ ਨੂੰ ਫੋਨ ਕਰੀਏ।
ਤੋਰ ਕੇ ਲਿਆ ਕੇ ਉੱਥੇ ਵੀ ਬਹਾ ਸਕਦੇ ਹਾਂ, ਅਸੀਂ ਨਾ ਲਿਆ ਕੇ ਤੇ ਗੁਰਦੁਆਰੇ ਭਾਈਏ, ਠੀਕ ਆ,
ਨਹੀਂ ਚਲੋ ਤੁਹਾਡੀ ਵੀ ਸੇਵਾ ਵਾ। ਅੱਜ ਕੱਲ ਨਹੀਂ ਤੇ ਕੌਣ ਵੀਰ ਕਿਹਦਾ ਸੋਚਦਾ?
ਨਹੀਂ ਵੀਰ ਜੀ, ਅਸੀਂ
ਠੀਕ ਆ। ਅਸੀਂ ਗੁਰਦੁਆਰੇ ਇਹਨੂੰ ਪੁੱਛਿਆ ਵੀ ਕੀ
ਕੋਈ ਨਹੀਂ ਸੋਚਦਾ।
ਮੱਸਿਆ ਦਾ ਸਾਡੇ ਨਾ ਹਰ ਮੱਸਿਆ ਦੇ ਅਖੰਡ ਪਾਠ ਸਾਹਿਬ ਹੁੰਦੇ ਨੇ, ਪਾਠ ਚੱਲਣ ਦੇ
ਛਕਣਾ, ਇਹਨੇ ਆਖਿਆ ਵੀ ਪਹਿਲਾਂ ਪਾਣੀ ਪਿਆ, ਫਿਰ ਇਹਨੇ ਆ ਚਾਹ ਛਕਣੀ ਆ, ਪ੍ਰਸ਼ਾਦ ਛਕਣਾ, ਪ੍ਰਸ਼ਾਦ ਲਿਆ ਕੇ ਦਿੱਤਾ
ਹੂੰ
ਝੁੱਗੀ ਜਿਹਾ ਲੱਕੜ ਦਾ ਬੂਹਾ ਲੱਗਾ ਲੱਗ
ਤੇ ਫਿਰ ਆ ਇਕੱਲੇ ਕੋਈ ਕੋਈ ਨਾ।
ਹੂੰ ਇਹਦਾ ਲੱਭ ਜੂ ਸਿਰੇ। ਤੇ ਭੈਣੇ ਸਹੁ- ਸਹੁਰੇ ਕਿਹੜੀ ਜਗ੍ਹਾ ਸੀ? ਫਿਰੋਜ਼ਪੁਰ ਕਿੱਥੇ ਕਿ ਸਹੁਰੇ ਸੀ?
ਮੇਰੇ ਮੁੱਠਲ ਤੇ ਥਾੜੀਏ ਜਾਟੀ
ਮੁੱਠਿਆਂ
ਆ ਮੁੱਠਾ ਵਾਲਾ ਤੇ ਆ ਵਾ,
ਦਰਿਆ ਲੱਗਦਾ।
ਮੁੱਠਿਆਂ ਵਾਲਾ ਉਹੋ ਹੀ
ਨਹੀਂ, ਇੱਧਰ ਹੈ ਪੈਂਦਾ।
ਮੁੱਠਿਆਂ ਵਾਲਾ,
ਝਾੜ ਸਾਹਿਬ ਕੋਲ
ਹਾਂ, ਬਾਬਾ ਵੀਰ ਦਾ ਗੁਰਦੁਆਰਾ।
ਬਾਬੇ ਉਹੋ ਹੀ ਉਹੀ ਬਾਬੇ ਝਾੜ
ਮੁੱਠਿਆਂ ਵਾਲਾ ਤੇ ਇਹੋ ਹੀ ਆ। ਹਾਂ ਅੱਛਾ।
ਉਹੀ ਦੱਸਣ ਦੀ ਉਦੋਂ ਦੀ
ਤੇ
ਬਾਬੇ ਸਾਹਿਬ
ਉਹ
ਕਦੋਂ ਦਾ ਤਲਾਕ ਕਦੋਂ ਦਾ ਹੈ ਵਾ?
ਤਲਾਕ ਮੇਰਾ ਬਸ ਹੋ ਗਿਆ ਕੱਲ ਪਰਸੋਂ।
ਨਹੀਂ ਕਿੰਨਾ ਚਿਰ ਹੋ ਗਿਆ ਤਲਾਕ? ਸਾਲ ਚ?
ਹੁਣ ਤਰੀਕ ਦਾ ਨਹੀਂ ਪਤਾ ਵੀਰ, ਮੈਂ ਤਾਂ ਆਧਾਰ ਕਾਰਡ ਖੋਲਿਆ ਸੀ ਉਹਨਾਂ ਨੇ ਤੇ ਮੈਂ ਅੰਗੂਠਾ
ਪਹਿਲਾਂ ਦੋ ਹਜ਼ਾਰ ਸੋਲਾਂ ਹੀ ਦੱਸਣ ਦੀ।
ਅੱਛਾ।
ਕੋਈ ਆਧਾਰ ਕਾਰਡ ਹੈਗਾ।
ਲੱਗਾ ਵੇਖ ਲਿਆ, ਸਾਰਾ ਕੁਝ ਲਿਖਾ ਲਿਆ।
ਤੇ ਭਰਾ ਕਿੰਨੇ ਤੇਰੇ?
ਭਰਾ ਮੈਂ ਕੱਲੀ ਕੱਲੀ ਮਾਪੇ ਧੀ ਆ ਤੇ ਭਰਾ ਮੇਰੇ ਚਾਚੇ ਤਾਏ ਦੇ ਵਾਧੂ ਆ, ਮਾਮਿਆਂ ਦੇ ਘਰੇ।
ਭਰਾ ਭਰਾ ਨਹੀਂ ਗਏ ਤੇ ਸਕੇ ਨਹੀਂ ਭਰਾ ਹੈਗੇ?
ਸਕੇ ਭਰਾ ਤੈਨੂੰ ਪਤਾ ਜਦੋਂ ਕੱਲੀ ਕੱਲੀ ਮਾਪੇ ਧੀ ਉਹ ਤਾਂ ਸਕੇ ਭਰਾ ਨੂੰ ਮਾਂ ਕਿੱਥੇ ਜੰਮੇ ਇੱਕ, ਇੱਕ ਧੀ ਬਦਲ।
ਹੂੰ ਤੇ ਅ, ਪਾਪਾ ਮ- ਅੱਛਾ ਕੀ ਕੰਮ ਕਰਦੇ ਸੀ ਪਾਪਾ?
ਮੇਰੇ ਪਾਪਾ ਮਰ ਗਿਆ। ਪਾਪਾ ਮੇਰਾ ਮਿੱਟੀ ਦਾ ਕੰਮ ਕਰਦਾ ਸੀ, ਲੱਕ ਦੀ ਟੁੱਟ ਗਈ ਸੀ ਤੇ ਅੱਗੇ ਟਰੈਕਟਰ ਚੜ੍ਹ ਗਿਆ ਸੀਗਾ।
ਪਤਾ ਸਾਰਾ ਭੈਣ ਨੂੰ?
ਤੇ ਜੇ ਡੈਥ ਹੋ ਗਈ ਤੇ ਫਿਰ ਕਿਤੇ ਖਾ ਲਾਂਗੇ।
ਹਾਂ, ਪਤਾ ਸਾਰਾ। ਮੇਰੀ ਭੈਣ ਪੜ੍ਹੀ ਲਿਖੀ ਵੀ ਹੈਗੀ ਆ।
ਦਾਦੂ ਮਰ ਗਿਆ ਤੇ ਪਾਪਾ ਮਰ ਗਿਆ, ਫਿਰ ਕੌਣ ਮਰ ਜੂਗਾ?
ਹੂੰ, ਪੜ੍ਹੀ ਆ, ਪੜ੍ਹੀ ਆ। ਮੈਂ ਤਾਂ ਰੱਖਣਾ ਇਹ ਕਹਿੰਦੀ ਮੈਂ ਪੰਜ ਪੜ੍ਹੀ।
ਜਦੋਂ ਸੰਧੂ ਮੂਸੇਵਾਲਾ ਮਰਿਆ ਸੀ ਤੇ ਉਦੋਂ ਛੋ ਛੋ ਵੀਡੀਓ ਕਿੱਦਾਂ ਬਣਦੀਆਂ ਸੀ? ਉਦੋਂ ਸੋਸ਼ਲ ਵੀਡੀਓ
ਇਹ ਨਾ ਡਿਸਟਰਬ ਹੋਈ ਪਈ ਹੈ ਵਿਚਾਰੀ, ਕਿਸੇ ਗੱਲ ਕਿਸੇ ਗੱਲ ਤੋਂ
ਬਹੁਤ ਮੈਂਟਲੀ ਅਪਸੈਟ ਵੀ ਹੈ
ਭੂਈਆਂ ਵਾ, ਮਾਸੀਆਂ ਵਾ, ਚਾਚੀਆਂ
ਡਿਸਟਰਬ, ਕਿਸੇ ਗੱਲ ਤੋਂ ਡਿਸਟਰਬ ਹੋਈ ਇਹਦੀ।
ਹਾਂ।
ਵਾ, ਤਾਈਆਂ ਵਾ, ਸਾਰੇ ਤਾਊ ਆ, ਦਾਦੂ ਆ।
ਠੀਕ ਆ, ਇਹਦੀ ਦਵਾਈ ਚੱਲ ਗਈ, ਇਹਨੇ ਪੂਰਾ ਸਹੀ ਹੋਣਾ, ਕਿਉਂਕਿ ਇਹਨੂੰ ਜਿਹੜਾ ਮੈਂਟਲੀ ਡਿਸਟਰਬ ਹੁੰਦਾ ਨਾ ਉਹਨੂੰ ਕੁਝ ਪਤਾ
ਪਲੀਜ਼ ਪਲੀਜ਼
ਜਦ ਸੁਣਦੇ ਆ ਅਸੀਂ
ਨਹੀਂ ਹੁੰਦਾ,
ਤੁਸੀਂ ਤਾਂ
ਮੰਨਦੇ ਆ।
ਇਹਨੂੰ ਪਤਾ ਸਭ ਕੁਝ ਆ।
ਆਹ ਗੱਲਾਂ ਸਾਡੀਆਂ ਵੇਖੀ ਜੋ ਅੱਜ ਕੀ ਹੁੰਦਾ ਹੈ।
ਤੁਸੀਂ ਤਾਂ ਰੋਜ਼ ਨਵੇਂ ਤੋਂ ਨਵੇਂ ਨੂੰ ਟ੍ਰੇਡ ਕਰਦੇ ਹੋ ਹਨਾ, ਪਲੀਜ਼ ਆਏ
ਹੂੰ
ਧਰਮਾਂ ਹੁਣ ਧਰਮਾਂ ਚ ਮੈਂ ਬਾਹਰ ਇਹਨਾਂ ਦਾ
ਦੂਜਾ ਤੀਜਾ ਵਰਡਿੰਗ ਜਿਹੜੇ ਯੂਜ਼ ਕਰਨੇ ਆ ਹਨਾ, ਪੜ੍ਹੇ ਲਿਖੇ ਵੀ
ਹਾਂ ਹੂੰ ਹਰ ਕੋਈ ਨਹੀਂ ਪੜ੍ਹਿਆ ਲਿਖਿਆ ਬੰਦਾ ਯੂਜ਼ ਕਰਦਾ, ਜਿਵੇਂ ਰਿੰਗ
ਹੁਣ
ਤੇ ਆਂਦੀ ਮੇਰੇ ਦੋ
ਕਹਿ।
ਸਹੁਰੇ ਨੇ ਮੈਨੂੰ ਚਾਹੀਦਾ ਦਸ ਵੀਹ ਰੁਪਏ ਦੇ ਕੇ
ਬੱਚੇ, ਇੱਕ ਮਰ ਗਿਆ ਤੇ ਇੱਕ ਪਤਾ ਨਹੀਂ ਮੁੰਡਾ ਮੇਰਾ
ਹੂੰ
ਸਾਨੂੰ ਮਾਂ ਪੁੱਤਾਂ ਨੂੰ।
ਕਿ ਕਿਸ ਤਰ੍ਹਾਂ ਭਈਆਂ ਨੇ ਰੱਖਿਆ।
ਤੇ ਭੈਣੇ ਮੁੰਡਾ ਕਿੱਥੇ ਤੇਰਾ?
ਮੁੰਡਾ ਮੇਰਾ ਉਹਨੇ ਰੱਖਿਆ ਸੀਗਾ, ਪੇਟੀਆਂ ਚਾਰ ਪੰਜ ਪੇਟੀਆਂ 'ਚ ਪਤਾ ਨਹੀਂ ਉਹਨੇ ਕੀ ਕੁਛ ਰੱਖਿਆ।
ਕਿਹਨੇ ਰੱਖਿਆ? ਅੱਛਾ ਚਾ ਨਹੀਂ ਬੇਟਾ ਕਿੱਥੇ ਆ ਤੇ
ਬੇਟਾ ਮੇਰਾ ਰੱਖਿਆ ਵਾ ਮੇਰੇ ਕੋਲ ਹੈ ਮੁੜ ਕੇ ਕੋਲਿਆ ਉਦਾਂ ਜਿੱਥੇ ਮੇਰੀ ਮੈਰਿਜ ਹੋਣੀ।
ਨਾਂ ਕੀ ਉਹਦਾ? ਬੇਟੇ ਦਾ ਕੀ ਨਾਮ ਆ?
ਹਾਂਜੀ, ਕਾਹਦੀ ਪਾਵ ਆਵੇ ਬਾਂਹ ਤੇ ਲਿਖਿਆ ਪੱਕਾ ਹੀ।
ਬੇਟੇ ਦਾ ਕੀ ਨਾਮ ਆ? ਆਕਾਸ਼ ਦੇ। ਅੱਛਾ ਬੇਟੇ ਦਾ ਨਾਂ ਲਿਖਿਆ। ਹਾਂ
ਪੱਕਾ ਹੈ, ਕਦੀ ਮਿਟਿਆ ਕਦੀ?
ਉੱਪਰ ਨਾਮ ਕਿਹਦਾ ਵਾ?
ਉੱਪਰ ਮੇਰੀ ਸਹੇਲੀ ਦਾ ਵਾ,
ਹੈ
ਅੱਛਾ ਤੇ ਉੱਪਰ
ਸਹੇਲੀ ਦਾ ਵਾ।
ਸਹੇਲੀ ਦਾ।
ਸਹੇਲੀ ਦਾ, ਫਰੈਂਡ ਦਾ।
ਆ ਮੇਰੇ ਉਹ ਸਹੇਲੀ ਮਰ ਗਈ ਇਸ ਟਾਈਮ, ਦਰਵਾਲ ਦੀ ਆ।
ਉਹ ਉਹ ਕਿੱਥੋਂ ਦੀ ਹੈ ਸਹੇਲੀ? ਕਿੱਥੋਂ ਦੀ ਆ? ਉਹ ਵੈਰੋਵਾਲ ਦੀ।
ਡੈਥ ਹੋ ਗਈ ਤੇ ਹਸਪਤਾਲ
ਵੈਰੋਵਾਲ ਤਰਨ ਤਾਰਨ ਦੇ ਨਾਲ ਹੀ ਆ ਸ਼ਾਇਦ। ਮੇਰੇ ਤੋਂ ਯਾਰ ਮੇਰਾ ਨੰਬਰ ਕਿ ਫੋਨ ਕਿੱਥੇ? ਮੇਰੇ ਤੋਂ ਨੰਬਰ ਵੀ ਹੋਣੇ ਵੈਰੋਵਾਲ ਦੇ ਵੀਰਾਂ ਦਾ। ਹੈਗਾ ਫੋਨ?
ਵੱਡਾ ਥਾਣੇ ਥਾਣਾ ਵਾ ਦਾਰਾ ਸਾਡਾ ਪਿੰਡ
ਉਹਦਾ ਟਾਈਮ ਬੜਾ ਹੋ ਗਿਆ,
ਤੇ ਗਿਆਰਾਂ ਵੱਜ ਗਏ ਉਹਦਾ ਹਨਾ, ਉਹਦਾ ਨੰਬਰ ਤੇ ਮੇਰੇ ਤੋਂ ਵੈਰੋਵਾਲ ਦੇ ਕਈਆਂ ਵੀਰਾਂ ਦੇ ਹੋਣੇ ਆ।
ਉਹਦਾ ਟਾਈਮ ਬੜਾ ਹੋ ਗਿਆ।
ਖਡੂਰ ਸਾਹਿਬ ਤਹਿਸੀਲ ਪਾ ਦੋ, ਖਡੂਰ ਸਾਹਿਬ ਤਹਿਸੀਲ ਪਾ ਦੋ ਸਿੱਧੀ।
ਹੁਣ ਟਾਈਮ ਹੀ ਗਿਆਰਾਂ ਵੱਜ ਗਿਆ।
ਕੋਈ ਗੱਲ ਨਹੀਂ ਬਾਬਾ ਜੀ, ਕਰਕੇ ਵੇਖ ਲਓ, ਕੋਈ ਨਹੀਂ ਕਰਕੇ ਵੇਖ ਲਓ, ਕਈ ਵਾਰ ਨਹੀਂ ਕੋਈ ਕੋਈ ਗੱਲ ਨਹੀਂ ਆ, ਏਡੀ ਸੁੱਤੇ ਵੀ ਨਹੀਂ ਹੁੰਦੇ, ਦਿਨਾਂ ਦਾ ਬਹੁਤ ਫਰਕ ਪੈ ਗਿਆ।
ਖਡੂਰ ਸਾਹਿਬ ਪੱਟੀ ਥਾਣਾ ਤੇ ਮਹਿਲਾ ਮੰਡਲ ਅੱਗੇ ਲਾ ਲਓ, ਅੱਗੇ ਉੱਥੇ ਹਿਸਾਬ ਚੱਲੂਗਾ ਹਿਸਾਬ ਆਪਣਾ। ਮੈਂ ਜਾਣਾ
ਵੇਖ ਲਓ ਜੇ ਕੰਟੈਕਟ ਹੋ ਸਕਦਾ ਕਰ ਲਓ, ਨਹੀਂ ਤੇ ਫਿਰ ਸਵੇਰੇ ਤੇ ਹੈਗਾ ਹੀ ਆ।
ਪੈਂਤੀ ਹੱਥ ਤੇਰਾ ਅੱਗੇ ਮੋਦੇ ਨੰਬਰ ਪਰ ਸਿੱਧਾ ਮੋਦੇ ਨੰਬਰ।
ਨਹੀਂ ਤੇ
ਮੈਨੂੰ ਮੈਨੂੰ ਕੋਈ ਵੀ ਫੋਨ ਲਾਵੇ ਨਾ, ਮੈਂ ਉਹਨੂੰ ਐਡਰੈਸ ਪੁੱਛਣਾ ਹੁੰਦਾ, ਵੀਰੇ ਤੇਰਾ ਪਿੰਡ ਕਿਹੜਾ? ਹੁਣ ਤਿੰਨਾਂ ਵੀਰਾਂ ਦੇ ਨੰਬਰ ਆ ਵੈਰੋਵਾਲ ਦੇ।
ਹਾਂ ਠੀਕ ਹੈ, ਕੋਈ ਗੱਲ ਲਾ ਲਓ।
ਹੂੰ
ਜਿੱਧਰ ਮਰਜ਼ੀ ਲਾ ਦਿਓ, ਜਿੱਧਰ ਮਰਜ਼ੀ ਲਾ ਦਿਓ। ਵੈਰੋਵਾਲ ਟੀਸੀ ਸਾਣੀ ਬੰਦੀ ਨਾਈਆਂ ਘਰਾਂ 'ਚ।
ਭੈਣੇ ਕਿੰਨਾ ਦੇ ਘਰ ਚ ਸੀ ਪੇਕੇ? ਨਾਈ ਘਰਾਂ ਚ। ਕੀ
ਹੂੰ।
ਤੇ ਰਾਜਾ ਸਿੰਘ ਸਰਪੰਚ।
ਕੀ ਨਾ ਡੈਡੀ ਦਾ ਨਾਂ ਕੀ ਭੈਣਾ?
ਰਾਜਾ ਸਿੰਧੂ।
ਫਾਦਰ ਦਾ?
ਫਾਦਰ ਨੇ ਮਤਲਬ ਬਿੰਦਰ ਸਿੰਘ।
ਸਹੁਰੇ ਦਾ ਸਹੁਰੇ
ਸਹੁਰੇ ਦਾ ਕੀ ਨਾਮ?
ਸਹੁਰੇ ਦਾ ਨਹੀਂ, ਸਹੁਰੇ ਨੂੰ ਜਿੱਥੇ ਤਲਾਕ ਹੋਇਆ ਉੱਧਰ ਕੀ ਰਹਿਣਾ ਆਪਾਂ।
ਨਾਂ ਨਹੀਂ ਪਤਾ ਉਹਨਾਂ ਦਾ ਜਾਂ
ਨਾਂ ਦਾ ਪਤਾ ਜੱਸਾ ਸਿੰਘ।
ਜੱਸਾ ਸਿੰਘ।
ਸੱਸ ਦਾ?
ਸੱਸ ਬੰਸ ਕੌਰ।
ਹੈਲੋ,
ਉਹ ਭੂਤ ਬੰਦੇ ਆ, ਪਤਾ ਨੀ ਕੀ ਭੂਤ ਬੰਦੇ।
ਹੋਰ ਪ੍ਰਭਜੀਤ ਵੀਰੇ ਕੀ ਹਾਲ ਜੀ?
ਵਧੀਆ।
ਅਹ ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਬੋਲਦਾ, ਅਹ ਮਰਾਣਿਓ। ਹੈਲੋ, ਮੈਂ ਕਿਹਾ ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਬੋਲਦਾ ਵੀਰ ਜੀ, ਮਰਾਣੇ ਤੋਂ।
ਹਾਂ।
ਤੇ ਵੀਰ ਜੀ ਇੱਕ ਭੈਣ ਆ ਵੈਰੋਵਾਲ ਦੀ, ਸਾਨੂੰ ਇੱਥੇ ਨਾ ਪੱਟੀ ਮਿਲੀ ਆ ਹੁਣ ਰਾਤ ਦੇ ਗਿਆਰਾਂ ਵਜੇ ਪਰਿੰਗੜੀ।
ਪਰਿੰਗੜੀ ਪਿੰਡ।
ਉਹ ਪਿੰਡ ਆਪਣਾ ਵੈਰੋਵਾਲ ਦੱਸਦੀ ਹੈ ਤੇ ਕਹਿੰਦੀ ਕਿ ਨਾਈ ਸਿੱਖਾਂ ਦੇ ਪਰਿਵਾਰ ਚੋਂ ਆ ਮੈਂ।
ਬੋਲਦਾ ਹਸਪੀਟਲ
ਹੈਂ?
ਵਿਆਹੀ ਆ ਉੱਥੇ।
ਉਹ ਨਾ ਆਪਣਾ ਪਿੰਡ ਵੈਰੋਵਾਲ ਦੱਸਦੀ ਆ ਤੇ ਕਹਿੰਦੀ ਮੈਂ ਨਾਈ ਸਿੱਖਾਂ ਦੇ ਪਰਿਵਾਰ ਚੋਂ ਆ, ਵੈਰੋਵਾਲ ਪਿੰਡ ਤੋਂ।
ਜੱਸਾ ਸਿੰਘ, ਜੱਸਾ ਸਿੰਘ ਸਹੁਰੇ ਦਾ ਨਾਮ।
ਜੱਸਾ ਸਿੰਘ ਆ।
ਸਹੁਰੇ ਦਾ।
ਪੇ- ਵੈਰੋਵਾਲ ਭੈਣੇ ਸਹੁਰੇ ਕਿ ਪੇਕੇ ਆ?
ਪੇਕੇ ਆ।
ਪੇਕੇ ਆ ਵੈਰੋਵਾਲ। ਜੱਸ ਇਹ ਪੇਕੇ ਪਿਓ ਦਾ ਨਾਂ ਕੀ ਭੈਣੇ?
ਅੱਛਾ।
ਤੇ ਉਹਦਾ ਨਾਮ ਮੇਰੇ ਦਾ ਬਚਪਨ ਦਾ ਹੈਗਾ ਬਿੰਦਰ ਸਿੰਘ।
ਪਿਓ ਬਿੰਦਰ ਸਿੰਘ।
ਹਾਂਜੀ।
ਭਾਜੀ ਬਿੰਦਰ ਸਿੰਘ ਪਿਓ ਦਾ ਨਾਂ ਦੱਸਦੀ, ਕਹਿੰਦੀ ਮਰ ਗਿਆ ਸੀਗਾ ਕਿ ਲੱਕ ਲੁੱਕ 'ਚ ਸੱਟ ਸੀ ਉਹਦੇ।
ਜਿੰਦਰ ਸਿੰਘ ਦੇ ਪਿਓ ਦਾ ਨਾਮ ਸੀ?
ਹਾਂਜੀ,
ਨਾਈਆਂ ਚੋਂ।
ਮਾਤਾ ਨਾਮ ਕੀ?
ਡੈਥ ਡੈਥ ਹੋ ਗਈ, ਸਿੱਧਾ ਕਰ ਡੈਥ ਹੋ ਗਈ।
ਡੈਥ ਹੋ ਗਈ ਉਹਦੀ।
ਮਾਤਾ ਦਾ, ਮਾਤਾ ਨਾਮ ਕੀ?
ਮਾਤਾ ਦੀ ਡੈਥ ਹੋ ਗਈ।
ਨਾਮ ਕੀ?
ਇਹਨਾਂ ਦੇ ਘਰ ਘਰ ਕਿੱਥੇ ਕੀ ਇਹਨਾਂ ਦਾ?
ਪਰਮਜੀਤ ਕੌਰ।
ਘਰ ਕਿੱਥੇ ਕੁ ਭੈਣੇ?
ਘਰ ਸਾਡਾ ਢਾਈ ਦੇ ਕੋਲੇ ਸਰਕਾਰੀ ਸਕੂਲ ਆ, ਬਾਬਾਂ ਦਾ ਪਿੰਡ ਬਸਤੀ ਬੈਰੋਵਾਟ ਬਾਬਾ ਸਕੂਲ ਹੈਗਾ ਗੋਂਦਾ ਸਾਹਿਬ ਦੇ ਕੋਲ।
ਤਾ- ਸੁਣਿਆ ਵੀਰ ਜੀ?
ਨਹੀਂ, ਵਾਲੇ ਇਹਨਾਂ ਦਾ ਬਾਗਾਂ ਦਾ ਕਿ ਥਾਣੇ ਵਾਲਾ?
ਥਾਣੇ ਵਾਲਾ, ਹਾਂ ਥਾਣੇ ਵਾਲਾ ਹੀ ਹੈ।
ਨਹੀਂ ਹੈ ਕਿੱਥੇ ਘਰ? ਕਿੰਨਾ ਕਿੰਨਾ ਜੇ ਭਲਾ?
ਇਹ
ਨਾਈ ਸਿੰਘ।
ਇੱਕ ਮੰਗੀ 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 ਨਹੀਂ, ਮੰਗੀ
ਅਸੀਂ ਨਾਈ ਸਿੱਖ। ਰਾਜੇ ਰਾਜੇ ਰਾਜੇ
ਆ ਭੈਣੇ ਆ ਗੱਲ ਹੀ ਕਰਨਾ ਮਾੜੀ ਜਿਹੀ।
ਨਹੀਂ ਭੱਜਣਾ
ਇੱਕ ਮਿੰਟ ਮੇਰੀ ਗੱਲ ਕਰੋ। ਆਪਣੀ ਬਾਬਿਆਂ ਵਾਲੀ ਬਸਤੀ,
ਹੈ।
ਬਾਬਿਆਂ ਵਾਲਾ ਪਿੰਡ ਨੀ ਹੈਗਾ ਬਾਬਿਆਂ ਦਾ, ਦੋ ਵਾਰ ਵਾਲਾ, ਛੋਟਾ ਵੈਰ ਵਾਲਾ, ਵੱਡਾ ਵੈਰ।
ਆਹ ਤੁਹਾਡਾ ਕਿਹੜਾ ਵਾ?
ਸਾਡਾ ਵੱਡਾ ਵੈਰ ਵਾਲਾ ਗਰਾਊਂਡ ਵਾਲਾ।
ਆਹੋ, ਥਾਣੇ ਵਾਲਾ।
ਹਾਂਜੀ।
ਨਹੀਂ ਤੇ ਘਰ ਇੱਕ ਤੇ ਮੰਗੀ ਨਹੀਂ ਨਾ, ਉਹਦਾ ਵੇਚਦਾ ਵਾ।
ਨਹੀਂ ਇੱਕ ਮਿੰਟ, ਹਾਂਜੀ ਇੱਕ, ਹਾਂਜੀ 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 ਇਹ ਤਾਜ ਜੋਗਿੰਦਰ ਸਿੰਘ, ਹਾਂ ਇੱਕ ਮਿੰਟ ਮੇਰੀ ਗੱਲ ਸੁਣਨਾ ਵਟ ਮਿੰਟ। ਤੇ ਉਹਨਾਂ ਨੇ ਮੈਨੂੰ ਨਾ ਮਤਲਬ ਕਿ ਤਾਜ ਜੋਗਿੰਦਰ ਸਿੰਘ ਹੋਣਾਂ ਨੇ ਕਿਰਾਏ ਤੇ ਘਰ ਲੈ ਲਿਆ ਸੀਗਾ ਤੇ ਉਹਦੇ ਘਰ ਦੀ ਇੱਦਾਂ ਸੀਗਾ, ਮਤਲਬ ਕੋਈ ਕੋਈ ਨਾ ਕੋਈ ਬੰਦੇ ਨੂੰ ਪ੍ਰੋਬਲਮ ਪੈ ਜਾਂਦੀ ਚਲੋ ਘਰ ਦੇ ਵਿੱਚ, ਤੇ ਉਹਨੇ ਗਹਿਣੇ ਪਾਏ ਸੀ ਘਰ ਤੇ ਉਹਨਾਂ ਪੰਜ ਕੁ ਲੱਖ ਦਾ ਵੇਚਤਾ। ਚਲੋ ਅਗਲੇ ਨਹੀਂ, ਚਲੋ ਫਿਰ ਵੀ ਚਲੋ ਅਗਲੇ ਕੋਈ ਵੀ ਕਰਦਾ ਘਰ ਦਾ। ਇੱਕ ਮਿੰਟ, ਇੱਕ ਮਿੰਟ।
ਤੇ ਭੈਣੇ ਉਹਨੂੰ ਪਿਓ ਦਾ ਨਾਂ ਦੱਸ, ਆਪਣੇ ਆਪਣੇ ਫਾਦਰ ਸਾਹਿਬ ਦਾ ਨਾਂ ਦੱਸ।
ਫਾਦਰ ਦਾ ਮੇਰਾ ਨਾਮ ਆ ਬਿੰਦਰ ਸਿੰਘ।
ਹਾਂ, ਬਿੰਦਰ ਸਿੰਘ।
ਤਾਊ ਆ ਮੇਰੇ, ਤਾਊ ਆ ਜਿਹਦੇ ਨਾਲ ਮੈਂ ਗੱਲ ਕਰਨ ਡਈ ਆ। ਤੇ ਤਾਊ ਮੇਰੇ ਨੇ ਪਤਾ ਕੀ ਕੀਤਾ ਸੀਗਾ, ਮਤਲਬ ਕਿ ਗਹਿਣੇ ਥਾਂ ਪੈ ਗਿਆ ਸੀ, ਉਹਨਾਂ ਕੋਲ ਛੁੱਟਿਆ ਨਹੀਂ ਹੈਗਾ ਭੱਠੇ ਦੇ ਕੰਮ।
ਮੈਨੂੰ ਦੇ ਦਿਓ। ਹੈਲੋ, ਤੇ ਲੱਗਾ ਵੀਰ ਜੀ ਕੁਝ ਪ- ਪ- ਮਤਲਬ ਕਿ ਪਤਾ ਇਹਨਾਂ ਦਾ?
ਨਹੀਂ ਜ਼ਿਆਦਾ ਪੁੱਤ, ਚਲੋ ਮੈਂ ਪਤਾ ਕਰ ਲੈਣਾ ਵਾ।
ਹਾਂਜੀ।
ਤੇ ਕੀ ਗੱਲ, ਕੀ ਪ੍ਰੋਬਲਮ ਕੀ ਆ?
ਇਹ ਵੀਰ ਜੀ ਮੈਂਟਲੀ ਡਿਸਟਰਬ ਹੋਈ ਪਈ ਭੈਣ, ਠੀਕ ਹੈ ਜੀ। ਤੇ ਇੱਥੇ ਪਰਿੰਗੜੀ ਪਿੰਡ ਆ ਪੱਟੀ ਦੇ ਨਾਲ ਹੀ, ਤੇ ਉੱਥੇ
ਅੱਛਾ।
ਗੁਰਦੁਆਰਾ ਸਾਹਿਬ ਦੇ ਵਿੱਚ
ਰਾਤ ਦੇ ਮਤਲਬ ਹੁਣ ਤੁਹਾਨੂੰ ਪਤਾ ਗਿਆਰਾਂ ਵੱਜ ਗਏ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਅਹ ਤੁਰੀ ਫਿਰਦੀ ਸੀਗੀ।
ਮੈਂ ਦੋ ਦਿਨ ਰਹੀ ਆ,
ਮੱਸਿਆ ਦਾ ਅਖੰਡ ਪਾਠ ਦਾ ਕਰਕੇ।
ਅੱਛਾ।
ਤੇ ਉਹ ਚੱਲ ਹੈਗੇ ਆਪਣੇ ਪੰਜਾਬੀ ਭਰਾ ਵਾ, ਉਹ ਕਹਿੰਦੇ ਨਾ ਨੌਜਵਾਨ ਮੁੰਡਾ ਸੀ ਤੇ ਉਹ ਉਹ ਮਤਲਬ ਕਿ ਉਹਦੇ ਉੱਤੇ ਪੱਲੀ ਪੁੱਲੀ ਪਾ ਦਿੱਤੀ, ਮਤਲਬ ਕਿ ਜਿਵੇਂ ਡਿਸਟਰਬ ਆ।
ਦੋ ਦਿਨ ਰਹੀ ਮੈਂ ਉੱਥੇ। ਸੜਕ ਤੇ ਰਹਿ ਨਾ ਸੜਕ ਤੇ ਧਰਮੇ ਦਾ ਮੁੰਡਾ ਕਾਹਤੋਂ ਕਰਦਾ ਹੈ?
ਤੇ ਉਹ ਵਿਚਾਰੇ ਅਹ, ਕਾਫੀ ਵੀਰ ਉੱਥੇ ਇਕੱਠੇ ਹੋ ਗਏ, ਇਹ ਪਿੰਡ 'ਚ ਭੱਜ ਗਈ।
ਜੋ ਕਿ ਅੱਗੇ ਜਵਾਬ ਦੇਣਾ ਉਹਨੇ ਕਿਹਦੀ ਗੱਲ ਕਰਦਾ ਅੱਗੇ ਤਾਂ ਕਹਿਣਾ ਹੁਣ ਮੈਂ ਬੱਚੇ ਨਾਲ ਪ੍ਰੇਮ ਕਰਨੇ ਨਾਲ ਉਹ ਵਿਚਾਰੇ ਕਿੰਨਾ
ਫਿਰ ਉਹਨਾਂ ਨੇ ਆ, ਇਹਨੂੰ ਲੱਭ ਕੇ ਮੈਨੂੰ ਫੋਨ ਲਾਇਆ ਤੇ ਮੈਂ ਕਿਹਾ ਚਲੋ ਇਹ ਵੈਰੋਵਾਲ ਪਿੰਡ ਦੱਸਦੀ ਤੇ ਚਲੋ ਮੇਰੇ ਤੋਂ ਤੁਹਾਡਾ ਨੰਬਰ ਹੈਗਾ ਸੀਗਾ ਤੇ ਮੈਂ ਤੁਹਾਨੂੰ ਲਾ ਫੋਨ ਲਾਇਆ।
ਇਹਦੇ ਇਹ ਇਹ ਆਪਣੇ ਇਹ ਬੱਚੇ ਬੁੱਚੇ
ਅਸੀਂ ਮਾਂ ਪੁੱਤ ਇਕੱਲੇ ਆ।
ਬੱਚੇ ਬੁੱਚੇ ਆਖਣ ਦੀ ਮੇਰੇ ਪੁੱਤ ਵਾ, ਪਤਾ ਨਹੀਂ ਕਿਹਦੇ ਕੋਲ ਦੱਸਣੀ। ਮੈਂ- ਭੈਣੇ ਪ- ਤੇਰਾ ਬੇਟਾ ਕਿਹਦੇ ਕੋਲ ਆ?
ਆਸ਼ਰਮ ਦੇ ਵਿੱਚ ਸੀਗੇ ਤੇ ਆਸ਼ਰਮ ਦੇ ਵਿੱਚ
ਆਸ਼ਰਮ ਦੱਸਦੀ, ਕਹਿੰਦੀ ਮੈਂ ਅੰਮ੍ਰਿਤਸਰ ਆਸ਼ਰਮ ਚ ਹਾਂ ਕਿਸੇ ਦੇ ਵਿੱਚ। ਮੈਂ ਤੁਹਾਨੂੰ ਇਹਦੀ ਨਾ ਫੋਟੋ ਭੇਜਦਾ ਵਾਂ ਤੁਸੀਂ। ਚਲੋ ਹੁਣ ਤੇ ਗਿਆਰਾਂ ਵੱਜ ਗਿਆ, ਮੈਨੂੰ ਸਵੇਰੇ ਚਲੋ ਉਹਨਾਂ ਚਿਰ ਹੁਣ ਮੈਂ ਆਸ਼ਰਮ ਚ ਲੈ ਜਾਣਾ ਇਹਨੂੰ ਤੇ ਸਵੇਰੇ ਸਵੇਰੇ ਇਹਦਾ ਨਾ ਪਤਾ ਕਰਕੇ ਤੇ ਮੈਨੂੰ ਦੱਸਿਓ, ਠੀਕ ਹੈ ਜੀ?
ਠੀਕ ਆ। ਇਹਦੀ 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 ਫੋਟੋ ਭੇਜਿਓ, ਇਹਦਾ ਨਾਂ ਭੇਜ ਦਿਓ ਜੀ ਜਿਹੜਾ ਪੁੱਛ ਗਿਆ ਨਾ।
ਤੁਸੀਂ ਸੈਲਫੀ ਮੇਰੇ ਪਾ ਦਿਓ, ਸੈਲਫੀ ਪਾ ਦਿਓ ਮੇਰੀ।
ਹੈਂ?
ਹਾਂਜੀ,
ਸੈਲਫੀ ਪਾ ਦੇਣਾ ਭੈਣੇ ਤੇਰੀ। ਹਾਂ ਵੀਰੇ, ਮੈਂ ਭੇਜਦਾ।
ਠੀਕ ਹੈ, ਮੈਂ ਇੱਕ ਵਾਰੀ ਗੱਲ ਕਰ ਲਊ ਤੁਹਾਡੇ ਨਾਲ ਛੇ ਸੱਤ ਸੱਤ ਕੁ ਵਜੇ, ਅੱਠ ਕੁ ਵਜੇ ਹੈਂ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਪ੍ਰੋਮਿਸ।
ਠੀਕ ਠੀਕ ਹੈ।
ਠੀਕ ਹੈ ਨਾ, ਆਪਾਂ ਕਿਉਂ ਪਰੇਸ਼ਾਨ ਕਰਨਾ, ਕਿਉਂਕਿ ਡਿਊਟੀ ਤੇ ਜੌਬ ਤੇ ਆ, ਪਰੇਸ਼ਾਨ ਹੋ
ਆਏ ਕਿੱਥੇ?
ਹੁਣ ਬਾਬਾ ਜੀ ਤੁਸੀਂ ਦੱਸੋ ਵੀ ਛਕੋਗੇ?
ਜਾਂਦੇ, ਕੋਈ ਟੈਨਸ਼ਨ ਹੁੰਦੀ ਹੈ।
ਨਹੀਂ ਬਸ ਧੰਨਵਾਦ ਭਰਾ ਜੀ ਤੁਹਾਡਾ।
ਨਹੀਂ, ਕੀ ਛਕੋ?
ਹਾਂ, ਧੰਨਵਾਦ ਜੀ।
ਚਾਹ ਪਕੌੜੇ
ਚਾਹ ਚਾਹ ਪਕੌੜੇ ਤਿਆਰ ਆ।
ਹਾਂ, ਆਏ ਵੇ ਰੱਬਾ ਮੇਰੇ ਆ।
ਚਾਹ ਭਾਵੇਂ ਸਾਰੀ ਰਾਤ ਮਿਲ ਕੇ ਲੈ ਲਓ ਚੰਗਾ।
ਨਾ ਨਾ ਨਾ, ਇਦਾਂ ਨਹੀਂ ਅਸੀਂ ਜਾਣ ਦੇਣਾ। ਬਾਬਾ ਜੀ,
ਇਹਦੀ ਫੋਟੋ ਪਾ ਲੈਂਦੇ
ਚਾਹ ਪੀਓ
ਇਹ ਗੱਲਬਾਤ ਹੋ ਗਈ
ਫੋਟੋ।
ਸਾਰਾ ਰਲ ਮਿਲ ਕੇ।
ਆਪਣੀ, ਕਲੋਜ਼ ਕਰਨਾ ਵਾ।
ਹਾਂ ਭੈਣੇ, ਇੱਧਰ ਨੂੰ ਕਰੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਕਿਉਂਕਿ ਵੀਰ ਜੀ ਮੇਰਾ ਮੈਰਿਜ ਵੀ ਆ, ਕੋਈ
ਲਿਆਓ ਖਿੱਚ
ਆ ਹਾਂਜੀ ਵੀਰ ਜੀ, ਆ ਭੈਣ ਜੀ ਇਹਦੀ ਕਟਿੰਗ ਹੋਈ ਆ।
ਗੱਲਬਾਤ ਹੋ ਗਈ ਤੇ ਪਹਿਲਾਂ ਮੈਂ ਤੁਹਾਨੂੰ ਕਾਲ ਤੇ ਮੇਰੀ ਕਟਿੰਗ ਹੋਈ, ਉਹਨਾਂ ਨੇ ਕੇਸ ਕੂਸ ਮੇਰੇ ਕੱਢਦੇ ਮੇਰੇ ਕੇਸ।
ਹਾਂ ਭੈਣੇ, ਪਿਓ ਦਾ ਨਾਂ ਕੀ ਦੱਸਿਆ ਵਾ?
ਬਿੰਦਰ ਸਿੰਘ।
ਬਿੰਦਰ ਸਿੰਘ। ਤੇ ਕਿੰਨਾ ਦੇ ਘਰ ਲਾਗੇ ਘਰ ਆ?
ਮੇਰਾ ਮੇਰਾ ਨਾਈਆਂ ਸਿੱਖਾਂ ਦੇ ਘਰ ਕੋਲੇ, ਜੱਟਾਂ ਦੇ ਘਰ ਕੋਲੇ ਸਾਡੇ ਘਰ ਬਚਪਨ ਦੇ।
ਹਾਂ।
ਥਾਣਾ ਥਾਣਾ ਕਿਹੜਾ?
ਅੱਛਾ, ਵੱਡਾ ਵੈਰੋ ਵਾਲਾ, ਥਾਣੇ ਵਾਲਾ।
ਹਾਂਜੀ, ਤੇ ਉਹਨਾਂ ਨੂੰ ਪਤਾ ਵਾ ਚੈਨਨ ਜਾਂਦਾ ਸ਼ੀਤੇ ਨੂੰ, ਸ਼ੀਤਾ ਨਾ ਕਹ ਸ਼ੀਤਾ ਜੱਟਾਂ ਜ਼ਿਮੀਂਦਾਰਾਂ ਦੇ ਕੋਲ ਸਾਡਾ ਬਚਪਨ ਦਾ ਘਰ, ਸੀਤਾ
ਠੀਕ ਆ। ਹਾਂ। ਸੀਤਾ ਕਿਹੜਾ? ਠੀਕ ਆ।
ਬਿੰਦਰ ਸਿੰਘ ਪਿਤਾ ਦਾ ਨਾਮ, ਮਾਤਾ ਦਾ ਨਾਮ ਪਰਮ ਪਰਮਜੀਤ ਕੌਰ।
ਮਸੀਤਾ ਸਾਡੀਆਂ ਬਚਪਨ ਦਾ ਘਰ। ਓਕੇ ਓਕੇ ਵੀਰ ਜੀ, ਮੇਰੀ ਗੱਲ ਬਾਤ ਸੁਣੋ ਪਹਿਲਾਂ ਚੱਜ ਨਾਲ, ਇਹ ਤੁਸੀਂ ਭਾਵੇਂ ਦੂ- ਦੂਜੀ ਤੀਜੇ ਫੇਰ ਫੋਨ ਲਾ ਲਓ।
ਚੱਲ ਠੀਕ ਆ,
ਓਕੇ, ਤੇ ਨਾ ਹਾਂਜੀ, ਖਾ ਲਈ।
ਚਲ ਆ ਜਾ। ਤੇ ਰੋਟੀ ਖਾਧੀ ਆ ਕਿ? ਅੱਛਾ, ਇੱਥੋਂ ਛਕਿਆ।
ਤੇ ਚਾਈਨਾ ਸ਼ੀਤਾ ਜਿਹੜਾ ਨਾ ਮੇਰਾ ਘਰ ਆਸ਼ਰਮ ਜਦੋਂ ਘਰ ਬਾਹਰ ਨਹੀਂ ਹੈਗਾ ਆਪਣਾ ਦਸ ਮਿੰਟ
ਕਿੰਨੇ ਕਿੰਨੇ ਕੁ ਦਿਨ ਹੋ ਗਏ ਘਰੋਂ ਆਈ ਨੂੰ? ਕਿੰਨੇ ਕੁ ਦਿਨ ਹੋ ਗਏ ਆ? ਜਾਂ ਆਸ਼ਰਮ ਚ ਆਈ ਨੂੰ ਕਿੰਨੇ ਕੁ ਦਿਨ ਹੋ ਗਏ ਆ? ਭੈਣੇ, ਆਸ਼ਰਮ ਚੋਂ ਆਈ ਨੂੰ ਕਿੰਨੇ ਦਿਨ ਹੋ ਗਏ ਆ?
ਆਸ਼ਰਮ ਵਿੱਚ ਪਹਿਲਾਂ ਮੈਂ ਰਹੀ ਦਰਬਾਰ ਸਾਹਿਬ।
ਕੱਲ ਕਿੱਥੇ ਆ?
ਕੱਲ ਮੈਂ ਗਈ ਸੀ, ਆਹ ਜਿਹੜਾ ਆਪਣਾ ਭੱਠਾ ਨਹੀਂ ਹੈਗਾ ਇਹਦੇ ਕੋਲੇ ਲਾਗੇ, ਇਹਦੇ ਕੋਲ ਤਿੰਨ ਭੱਠੇ ਆ, ਦੋ ਭੱਠੇ ਤਿੰਨ ਗਿਣ ਲਏ ਆਪਾਂ ਭੱਠੇ ਗਿਣਨੇ ਆਪਾਂ ਬਸ।
ਹਾਂਜੀ। ਹਾਂਜੀ। ਅੱਛਾ। ਹੈਗੇ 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 ਦੋ ਤਿੰਨ ਹੀ ਹੈ, ਹਾਂ ਚੱਲ ਕੋਈ ਨਾ, ਬਹਿ ਇੱਥੇ ਤੂੰ।
ਤੇ ਉਹਦੇ ਪਾਪਾ ਦੀ ਡੈਥ ਹੋ ਗਈ। ਉਹ ਮੇਰੇ ਵੀਰ ਜੀ ਜਿਹੜੇ ਸਰਦਾਰ ਚਾਹ ਨੀ ਪੀਣੀ, ਤੂੰ ਸਗਨ ਫੜ, ਮੈਂ ਸਗਨ ਤੇ ਤੋਂ ਲੈਣਾ, ਲਾਲ ਟੀ ਸ਼ਰਟ ਲਾ ਲੈ ਫੜ ਤੂੰ ਸਗਨ।
ਚਲਾ ਚਾਹ ਪੀਣੀ ਆ? ਚਾਹ ਪੀਣੀ ਆ? ਹਾਂ। ਦੇ ਦੇ ਸ਼ਗਨ।
ਇਹ ਡੱਬਾ ਜਿਹੜਾ ਇਹ ਇੱਕ ਤੇ ਤਾਂ ਰੈਸਟੋਰੈਂਟ ਵਾਲੇ ਵੀਹ ਰੁਪਏ ਵੀਹ ਰੁਪਏ ਦਿੱਤੇ ਮੇਰੇ ਤਾਊ ਨੇ, ਤੇਰਾ ਗਾ ਵਾ ਤੇ ਚਲੋ ਚਿੱਟੀ ਦਾੜੀ ਸੀ।
ਇਹ ਕਿਹਦੇ ਕੋਲੋਂ ਲਿਆਈ? ਹੂੰ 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 ਚੱਲ ਬਹਿ ਇੱਥੇ, ਮੈਂ ਤਾਂ ਨਾ ਚਾਹ ਛਕਣੀ, ਚਾਹ ਛਕ ਲੈ ਜਾ।
ਤੇ ਮੈਂ ਸ਼ਕਲ ਤੇ ਤੂੰ ਵੀ ਜੱਟਾਂ ਦਾ ਮੁੰਡਾ ਨਾ, ਮੈਂ ਸ਼ਕਲ ਤੇ ਬੰਦਾ ਸੁਧਾਰ ਲੈਣੀ ਨਹੀਂ।
ਹੈਂ? ਹਾਂ।
ਆ ਵੇਲਾ ਕੰਮ ਦਾ ਕਢਾਈ ਹੋਰ ਰਹਿ ਕੁਛ।
ਨਵੇਂ ਭੈਣ
ਆਂਦੀ ਬਾਂਹ ਵੀ ਤੋੜੀ ਹੋਵੇ, ਕਰੰਟ ਕਰੰਟ
ਮੈਂ ਨੰਬਰ ਨੰਬਰ ਲਿਖਿਆ ਨਾ।
ਆ ਵੇ ਇੱਧਰ ਅੱਡ
ਹੂੰ
ਲਾਉਂਦੇ ਰਹਿਣ ਦੀ,
ਗਾਈ
ਹੂੰ
ਕਰੰਟ ਵਧੀਆ ਕਰਾਣੀ, ਸਾਰਾ ਕੁਝ ਪੁੱਛਿਆ ਕਹਿੰਦੇ ਭੈਣ ਕੰਪਰੋਮਾਈਜ਼।
ਇੱਧਰ ਬੱਤੀਆਂ ਲਾਉਂਦੇ ਰਹੇ ਇੱਧਰ
ਆਵੇ ਕ- ਕੌਣ ਲਾਉਂਦਾ ਰਿਹਾ ਬੱਤੀਆਂ?
ਕਰੰਟ ਲਾਉਂਦੇ ਰਹੇ, ਬੱਤੀਆਂ ਲਾਉਂਦੇ।
ਮੇਰੇ ਸਹੁਰੇ ਘਰ।
ਅੱਛਾ।
ਸਹੁਰੇ ਘਰ ਨੇ ਮੈਨੂੰ ਪਰੇਸ਼ਾਨ ਕੀਤਾ।
ਵੀਰੇ, ਮਾਂ ਪਿਓ ਦੱਸਦੀ ਹੈਗਾ ਨਹੀਂ ਆ, ਠੀਕ ਹੈ ਜੀ। ਤੇ ਜਿਨ੍ਹਾਂ ਦੇ ਭੈਣਾਂ ਦੇ ਭਰਾ ਨਹੀਂ ਨਾ ਹੁੰਦੇ ਜਾਂ ਮਾਂ ਪਿਓ ਨਹੀਂ ਹੁੰਦਾ, ਉਹਨਾਂ ਦਾ ਵਸਣਾ ਬਹੁਤ ਔਖਾ ਹੁੰਦਾ।
ਉਹਨਾਂ ਦੱਸੋ ਵਸਣਾ ਕੀ ਹੁੰਦਾ, ਦੱਸੋ ਪਹਿਲਾਂ ਮੈਨੂੰ। ਜਿਹਨਾਂ ਦੇ ਪਿਓ ਨਹੀਂ ਹੁੰਦੇ, ਅਗਲਾ ਹਰ ਕੇ ਪਹਿਲੇ ਬੀਬੀ ਕੇਲੇ ਕੇ ਸਬਜ਼ੀ ਭਾਜੀ ਸਬਜ਼ੀ ਭਾਜੀ ਪੇਕੇ ਤੇ ਲੈ ਜਾ, ਕੇਲਾ ਦਰਜਨ ਪੇਕੇ ਤੇ ਲੈ ਜਾ।
ਉਹਨੂੰ ਜਣਾ ਖਣਾ ਮਿਹਣੇ ਮਾਰਦਾ ਜੀ। ਹਾਂ। ਹਾਂਜੀ।
ਮੇਰੇ ਘਰ ਕੇਲੇ ਬੂਟੇ ਤੇ ਮੈਂ ਕਿੱਥੋਂ ਖਾ ਲੂੰਗੀ ਜਾ ਕੇ?
ਹੂੰ।
ਉਹ ਉਹਨਾਂ ਦੀ ਡਿਸਟਰਬ ਹੀ ਹੋਈ ਆ ਕਿ
ਬੰਦੇ ਦਾ ਮਨੋਬਲ ਟੁੱਟ
ਹਾਂਜੀ, ਤੁਸੀਂ
ਹੂੰ।
ਜਾਂਦਾ ਨਾ।
ਕੋਈ ਗੱਲ ਨਹੀਂ, ਮੈਨੂੰ ਦੱਸੀ ਕਿਹੜੇ ਸਹੁਰੇ ਆ ਤੇਰੇ, ਠੀਕ ਹੈ ਜੀ, ਉਹਨਾਂ ਨੂੰ ਵੀ ਮਿਲ ਲਾਂਗੇ।
ਸਿੱਧਾ ਮੇਰੇ ਕੇਸ ਉਹ ਮੁੱਠਾ ਥਾੜ ਕੇ ਜੱਟ ਹੀ ਵੱਜਦੇ, ਥਾੜ ਕੇ ਜੱਟ ਹੀ ਸਿੱਧਾ।
ਗੱਲ ਨਹੀਂ, ਮਿਲ ਲਾਂਗੇ ਉਹਨਾਂ ਨੂੰ ਵੀ।
ਹਾਂ, ਥਾੜ ਕੇ ਜੱਟ ਤੇ ਪਰ ਹੈਗੇ ਮੇਰੇ ਹਸਬੰਡ ਵੀ ਗੜੀ ਪੜ ਗਏ, ਬੜੇ ਗੰਦੇ ਬੰਦੇ ਆ।
ਹਾਂ, ਚਾਹ ਛਕਦੇ ਹਾਂ। ਚੱਲ ਠੀਕ ਹੈ ਭੈਣੇ, ਬਹਿ ਦੋ ਮਿੰਟ, ਆਪਾਂ ਚਾਹ ਛਕਦੇ ਹਾਂ, ਠੀਕ ਆ।
ਸੰਗਤ ਨੂੰ ਕੁਝ ਦੱਸੋ ਬਾਬੇ, ਮੜਾ ਸੰਗਤ ਨੂੰ ਦੱਸ ਕੇ ਤੇ ਕਰਕੇ ਬੰਦ ਤੇ ਮੁੜ ਕੇ ਚਾਹ ਚਾਹ
ਹਾਂ ਹਾਂ
ਹੁਣ ਆਪ ਤੋਂ ਮੈਂ ਤਾਂ ਡਾਂਗ ਫੜੀ ਆ, ਮੈਂ ਤੁਹਾਡੇ ਕੋਲ ਚੁੱਕ ਤੇ ਖੜੇ ਆ, ਦੁਬਾਰਾ ਭਾਵੇਂ
ਬਸ ਠੀਕ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣ।
ਬੋਲੋ।
ਕੋਈ ਗੱਲ ਨਹੀਂ ਭੈਣੇ।
ਹਾਂ, ਕਿੰਨਾ ਕੀ ਤੁਹਾਡਾ ਵੀਰੇ, ਕਿ ਤੁਹਾਡਾ ਕਿੰਨਾ ਵੀਰਾਂ ਦਾ?
ਗੁਰਭੇਜ ਸਿੰਘ।
ਅੱਛਾ ਅੱਛਾ,
ਗੁਰਪ੍ਰੀਤ ਸਿੰਘ।
ਹਰਜੀਤ ਸਿੰਘ।
ਆਹ ਗੁਰਪ੍ਰੀਤ ਮੇਰਾ ਵੀਰ ਜੀ ਆ, ਲਾਗੇ ਰੋਟੀ ਖਾਂਦਾ।
ਚਲੋ ਧੰਨਵਾਦ ਮੈਂ ਕਰਦਾ ਇਹਨਾਂ ਸਾਰਾ ਵੀਰਾਂ ਦਾ ਜਿਨ੍ਹਾਂ ਨੇ ਆ ਭੈਣ ਦੀ ਖਾਤਰ ਅੱਜ ਹੁਣ ਇਕੱਠੇ ਹੋਏ ਆ ਵੀ ਤਾਂ ਜੋ ਭੈਣ ਕਿਸੇ ਚੰਗੀ ਜਗ੍ਹਾ ਤੇ ਪਹੁੰਚ ਜਾਏ, ਕਿ ਚੰਗੀ ਟਿਕਾਣੇ ਪਹੁੰਚ ਜਾਏ।
ਇਹ ਮੇਰੇ ਗਵਾਹ, ਉਹ ਵੀਰ ਲਾਡੀ, ਉਹ ਮੇਰਾ ਗਵਾਹ। ਗਵਾਹ ਕਿਹੜੀ ਆਪਾਂ ਕਿਹੜਾ ਪਤਾ ਉਹ ਸੱਚ ਦਾ ਜੀ। ਤੇ ਨਨਾਣ ਨੇ ਮੇਰਾ ਹਾਲ ਪੁੱਛਿਆ ਕੋਈ ਕੋਈ ਗੱਲਬਾਤ ਕੀਤੀ ਆਪਾਂ?
ਤੁਹਾਨੂੰ ਪਤਾ ਵਾ ਕਿ ਅੱਜ ਕੱਲ੍ਹ ਕਲਯੁੱਗ ਦਾ ਸਮਾਂ ਸਮਾਂ ਸਹੀ ਨਹੀਂ ਹੈਗਾ। ਤੇ ਧੰਨਵਾਦ ਕਰਦਾ ਵੀਰਾਂ ਦਾ। ਤੇ ਗੁਰਦੁਆਰਾ ਸਾਹਿਬ ਬਾਬਾ ਹਰਨਾਮ ਸਿੰਘ ਗੁਰਦੁਆਰਾ ਪਰਿੰਗੜੀ ਦੇ ਵਿੱਚ ਇਹ ਵੀਰਾਂ ਨੇ ਭੈਣ ਨੂੰ ਲਿਆ ਕੇ ਬਿਠਾਇਆ, ਚਾਹ ਪਾਣੀ ਛਕਾਈ ਆ।
ਵੀਰ ਜੀ, ਮੈਂ ਮਿੱਠਾ ਕਰਾਂ ਲੈਣਾ ਵਰਤ ਹੈ ਮੇਰਾ।
ਸੋ ਕਿਸੇ ਵੀ ਵੀਰ ਭਰਾ ਨੂੰ ਇੱਦਾਂ ਦੇ ਕੋਈ ਮੈਂਟਲੀ ਅਪਸੈਟ ਭੈਣ ਭਰਾ ਮਿਲਦੇ ਆ ਤੇ ਜ਼ਰੂਰ ਸਾਡਾ ਮੋਬਾਈਲ ਨੰਬਰ ਹਰ ਵੀਡੀਓ ਦੇ ਥੱਲੇ ਦਿੱਤਾ ਹੁੰਦਾ ਵਾ, ਤੇ ਜ਼ਰੂਰ ਦੱਸਿਆ ਕਰੋ, ਕਿਉਂਕਿ ਜੇ ਇਹ ਭੈਣ ਕਿਸੇ ਉਹ ਸ਼ਰਾਰਤੀ ਅਨਸਰ ਦੇ ਹੱਥ ਲੱਗ ਜਾਂਦੀ, ਜਿਵੇਂ ਕਿ ਸਾਰੀ ਉਮਰ ਕੰਮ ਕਰਾਉਂਦੇ ਰਹਿੰਦੇ ਆ ਉਹ, ਠੀਕ ਹੈ ਜੀ।
ਆ ਕੀਤਾ ਪਾਣੀ ਸ਼ਰਬਤ ਕੋਕ ਚੁੱਕ। ਮੇਰੀ ਮੈਰਿਜ ਆ ਗਈ ਅੱਗੇ ਤੇ ਤੁਸੀਂ ਮੇਰੀ ਵਿਆਹ ਲੋਨ ਕਰੋ ਰਾਜੇ ਨਾਲ ਗਵਰਨਮੈਂਟ ਬਾਹਰ ਦੇ ਕੈਨੇਡਾ ਵਾਲੇ ਮੇਰੇ ਵੀਰ ਜੀ ਮਦਦ ਕਰਨ ਸਾਰੇ ਸਾਰੇ ਮੇਰੇ ਮੋਦੀ ਵੱਲੋਂ ਹੱਥ ਹੈਲਪ ਕਰਨ।
ਸੋ ਹਾਂ, ਸਾਰੀ ਜਿਹੜੀ ਨੌਜਵਾਨ ਸਭਾ ਵਾ, ਮੈਂ ਇਹਨਾਂ ਦਾ ਪਰਿੰਗੜੀ ਵਾਲੇ ਵੀਰਾਂ ਦਾ ਨੌਜਵਾਨ ਸਭਾ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਅੱਜ ਇੱਕ ਭੈਣ ਨੂੰ ਆਪਣੀ ਭੈਣ ਸਮਝ ਕੇ ਅੱਜ ਸਾਡੇ ਮਤਲਬ ਕਿ ਸਾਨੂੰ ਫੋਨ ਲਾ ਕੇ ਸਾਡੇ ਸੇਵਾ ਦਿੱਤੀ ਆ।
ਮੇਰੇ ਮੋਦੀ ਨੂੰ ਕੁਛ ਨਹੀਂ ਹੋਣਾ ਚਾਹੀਦਾ। ਅੱਗੇ ਕੌਣ ਆਂਦਾ ਭਈਆ ਫਿਰੋ ਕੇਂਦਰੀਆ ਦਾ ਕਿਹੜਾ ਭਈਆ?
ਸੋ ਇਹੋ ਜਿਹੇ ਭਰਾਵਾਂ ਦੀ ਆ, ਸਾਰੇ ਵੀਰ ਇਹਨਾਂ ਦੀਆਂ ਅਰਦਾਸਾਂ ਕਰਿਆ ਕਰੋ ਕਿ ਇਹੋ ਜਿਹੇ ਵੀਰ ਹੋਰ ਹੋਣ ਜੋ ਹਰ ਭੈਣ ਨੂੰ ਆਪਣੀ ਭੈਣ ਸਮਝਣ, ਹਰ ਮਾਂ ਨੂੰ ਆਪਣੀ ਮਾਂ ਸਮਝਣ।
ਉਹ ਸਾਡੀਆਂ ਆਪਣੇ ਆਪਣੇ ਭੈਣਾਂ ਦਾ ਨਾਂ ਦੱਸੇ। ਕਿਹੜੀਆਂ ਕਿਹੜੀਆਂ ਹਾਈ ਕੋਰਟ ਦੀਆਂ ਭੈਣਾਂ ਨੂੰ ਦੱਸੋ, ਅੱਗੇ ਵਕੀਲਾਂ ਦਾ ਨਾਂ ਦੱਸੇ। ਆਹ ਨੀ ਪਤਾ ਕਿਤੇ ਕਿਤੇ ਭਈਆ ਨਹੀਂ ਰਹਿੰਦੀ ਆ, ਜਿਹੜੀ ਦੇਵਾ ਨਾਥ ਰਹਿੰਦੀ ਆ।
ਸੋ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਿਓ।
ਕਹਿੰਦੇ ਸਾਡਾ ਇਲਾਕਾ ਘੇਰਾ ਪੈਲੀ ਪੁੱਤ।
ਜੇ ਇਹੋ ਜਿਹੀ ਤੁਹਾਡੇ ਕੋਲ ਵੀ ਕੋਈ ਭੈਣ, ਧੀ ਭੈਣ ਜਾਂ ਵੀਰ ਕੋਈ ਮੈਂਟਲੀ ਅਪਸੈਟ ਤੁਰਿਆ ਫਿਰਦਾ ਦੀਦਾ ਵਾ ਤੇ ਜ਼ਰੂਰ ਦੱਸਿਓ ਜੀ।
ਅਸੀਂ ਆਹ ਸੋਸ਼ਲ ਮੀਡੀਆ ਤੇ ਨੰਬਰ ਪਾ ਦੇਣ ਲੱਗੇ ਆ। ਰਾਜਾ ਸਿੰਘ ਵਾਕਿਆ ਪਿੰਡ ਸਾਡਾ ਧਾਰ ਪੈਲੀ ਸਾਡੀ ਜੱਟ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਮੇਰੀ ਭੈਣ।
ਤੇ ਨਾਲੇ ਵੀ ਲੱਗ ਕਿਸ ਤਰ੍ਹਾਂ ਦੋ ਮੜਾ ਕਿਸ ਤਰ੍ਹਾਂ ਦੋ ਫੀਵਰ ਦਾ ਫੀਵਰ ਦਾ ਮਤਲਬ ਕਿ ਨਿਕਾਲ ਫੀਵਰ ਮੜਾ ਤੋਂ ਟਾਈਫਾਇਡ ਬੁਖਾਰ ਹੈ।
ਹੈਂ, ਬਿਸਤਰਾ ਦਿੰਨੇ ਭੈਣ ਤੈਨੂੰ ਸਭ ਕੁਝ ਬਿਸਤਰਾ। ਹੈਂ, ਫੀਵਰ ਹੋਇਆ ਵਾ ਤੈਨੂੰ? ਟਾਈਫਾਇਡ ਆ, ਤੈਨੂੰ ਟਾਈਫਾਇਡ ਦੀ ਮੈਡੀਸਿਨ ਦਵਾਵਾਂਗੇ ਫੇਰ।
ਹਾਂ, ਓਕੇ। ਆਹ ਬਦਲ ਪੈਰ ਇੱਧਰ ਮੇਰੇ ਸਾਥ ਸੁੱਟਿਆ ਪਿਆ।
ਕੋਈ ਗੱਲ ਨਹੀਂ।
ਸਾਰੀ ਲੱਤ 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 ਤੋੜੀ ਪਈ ਮੇਰੀ ਸੱਸ ਨੇ ਤੇ ਨਾਲੇ ਮੇਰੇ ਘਰ ਵਾਲੇ ਤੇ ਨਾਲ ਸਾਰੇ ਟੱਬਰ ਨੇ।
ਕਿੱਦਣ ਕੁੱਟਿਆ? ਕਿੱਦਣ ਕੁੱਟਿਆ ਵਾ? ਬਲੇ ਆਪਾਂ ਮਿਲਦੇ ਤੇਰੇ ਸਾਥ ਨੂੰ ਫੇਰ ਜਾ ਕੇ।
ਨਹੀਂ, ਆਪਾਂ ਵੀਡੀਓ ਪਾਤੀ ਆ।
ਧਾਰ ਪਿੰਡ ਧਾਰ ਧਾਰ ਪਿੰਡ।
ਹਾਂ, ਮੁੱਠਿਆਂ ਵਾਲੀ,
ਹਾਂਜੀ, ਮੁੰਡੇ
ਮੁੱਠਿਆਂ ਵਾਲੇ ਬਸ ਦੋ ਹੀ ਪਿੰਡ ਦਾ ਨਾਂ।
ਮੁੱਠਿਆਂ ਤੇ ਕਿਹੜਾ ਮੁੱਠਿਆਂ ਵਾਲੀ ਦੇ ਵਿੱਚ ਨਾਂ ਕੀ ਉਹਦਾ ਘਰ ਵਾਲੇ ਦਾ? ਉਹਨੂੰ ਤਾਂ ਕਰੀਏ, ਉਹਨੂੰ ਤਾਂ ਕਰੀਏ ਮਸ਼ਹੂਰ ਆਪਾਂ।
ਬੁੱਢਾ ਜੱਟ, ਬੁੱਢਾ ਜੱਟ, ਬੁੱਢਾ ਜੱਟ ਜੀ, ਬੁੱਢਾ ਜੱਟ ਕੇ ਤਲਾਕ ਜਿਹੜਾ ਹੋ ਗਿਆ ਆਪਣਾ ਕੀ ਲੱਗਦਾ।
ਹੈਂ, ਅੱਛਾ, ਹੈ ਤਲਾਕ ਹੋ ਗਿਆ?
ਹਾਂਜੀ,
ਕਦੋਂ ਦਾ ਹੋਇਆ?
ਤੇ ਦੋ ਹਜ਼ਾਰ ਸੋਲਾਂ ਦਾ ਹੀ
ਅੱਗੇ ਵੀ ਸੋਲਾਂ ਦੇ ਦੱਸਿਆ ਨੇ,
ਸੋਲਾਂ ਦੱਸਿਆ ਸਰ।
ਚੁੰਨੀ ਚੜਾਵਾ ਹੋਇਆ ਸੀ ਵਿਆਹ ਦੋ ਹਜ਼ਾਰ ਸੋਲਾਂ ਦਾ ਸਿੱਧਾ ਤਲਾਕ।
ਪਹਿਲਾਂ ਵੀ ਸੋਲਾਂ ਹੀ ਦੱਸਿਆ।
ਉਦੋਂ ਦੀ ਵਿਚਾਰੀ ਡਿਸਟਰਬ ਸ਼ੁਰੂ ਹੋਈ ਹੈਗੇ। ਹਾਂ, ਕੋਈ ਭੈਣੇ, ਵੇਖਦੇ ਆ ਤੇ ਪਹਿਲਾਂ ਤੇ ਤੈਨੂੰ ਸਹੀ ਕਰਦੇ ਆ,
ਜੋ ਦੱਸਦੇ ਸੱਚ ਹੀ ਦੱਸਦੇ।
ਤੇ ਆਹ ਤੇ ਮੇਰਾ ਮੁਲਾਜ਼ਮ ਆ, ਇਹ ਨੀ ਆਪਾਂ ਕੋਈ ਕਿਸੇ ਨਾਲ ਗਲਤ ਬਲਤ ਕਰਦੇ।
ਫਿਰ ਵੇਖਦੇ ਆ। ਹੂੰ, ਮੁਲਾਜ਼ਮ ਹੀ ਕਾਹਦੇ ਵਿੱਚ?
ਹਾਂਜੀ, ਮੈਂ ਨਹੀਂ ਹੁਣ ਜਿੱਦਣ ਮੇਰੀ ਮੈਰਿਜ ਹੋਣੀ ਕੈਨੇਡਾ ਜਾਣਾ ਮੈਂ।
ਅੱਛਾ, ਹੁਣ ਮੈਰਿਜ ਹੋਣੀ ਆ?
ਹਾਂਜੀ, ਤੇ ਕਹਿੰਦਾ ਮੈਂ ਚੂੜੀਆਂ ਨੀ ਪਾਈਆਂ, ਆਹ ਸ਼ਗਨ ਵਾਲਾ ਗਾਨਾ ਮੇਰੇ ਪੁੱਤ ਦਾ ਵਾ, ਆਹ ਵਾਲਾ।
ਅੱਛਾ, ਹੂੰ, ਅੱਛਾ, ਠੀਕ ਹੈ, ਕੋਈ ਗੱਲ ਨਹੀਂ।
ਠੀਕ ਆ, ਇਹ ਤੇ ਮੈਂ ਉਹਦੇ ਵਾਸਤੇ ਰੱਖਿਆ ਤੇ ਤੂੰ ਇਹ ਲੈਣਾ ਤੇ ਲੈ ਲਾ।
ਹੂੰ, ਆ ਹੈਂ,
ਸ਼ਗਨ ਵਾਲਾ ਗਾਨਾ ਮੇਰੇ ਪੁੱਤ ਦਾ ਹੀ।
ਕੋਈ ਗੱਲ ਨਹੀਂ ਭੈਣੇ, ਪੁੱਤ ਨੂੰ ਹੀ ਦੇਵਾਂਗੇ ਫਿਰ ਆਪਾਂ।
ਪੁੱਤ ਹੈਗਾ ਵਾ ਤੇ ਜਿਹੜਾ ਜਵਾਨ ਆ ਤੇ
ਆਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਨਾਲ ਉਹਨੂੰ ਨਾਲ ਖੜਨਾ
ਪਰ
ਅੱਛਾ, ਕਿੰਨੀ ਉਮਰ ਪੁੱਤ ਦੀ?
ਏਦਾਂ ਏਦਾਂ ਗੋਲ ਦਸਤਾਰ ਬਣ।
ਪੁੱਤ ਨਹੀਂ, ਕਿੰਨੀ ਉਮਰ ਪੁੱਤ ਦੀ?
ਪੁੱਤ ਦੀ ਮੇਰੇ ਤੇ ਇੱਕ ਸਾਲ ਉਮਰ ਆ।
ਅੱਛਾ,
ਹਾਂਜੀ, ਤੇ ਐਡੀ ਕੁ ਜਦੋਂ ਮੇਰਾ ਮਤਲਬ ਤੇ ਕੁੜੀ ਜਦੋਂ ਵੀਰੇ ਮੇਰਾ ਬੱਚਾ ਮਰ ਗਿਆ ਇੱਕ ਤੇ ਕਿੰਨਾ ਦੁੱਖ ਆ।
ਮੈਨੂੰ ਤੇ ਆਪ ਕੁੜੀ ਜੀ ਲੱਗੀ ਜਾਂਦੀ। ਹਾਂ, ਤੇਈ ਸਾਲ ਦਾ ਮੁੰਡਾ ਵਾ।
ਇੱਕ
ਹਾਂਜੀ,
ਤੇ ਮੁੰਡਾ ਕਿੰਨਾ ਕੋਲ ਆ?
ਬੱਚਾ ਵੀ ਪੂਰਾ ਹੋਇਆ
ਮੁੰਡਾ ਮੇਰਾ ਉਹਨਾਂ ਨੇ ਖੋਇਆ ਵਾ ਦਿਨ ਦਿਨ ਬਈ ਇਹ ਵਾ, ਪਤਾ ਨਹੀਂ ਕੌਣ ਤੇ ਕੌਣ, ਜੱਟ ਕੇ ਮਜਬੀ ਉਹ ਅਬ ਤਾਂ ਆਪਣਾ ਨਾਂ ਨਹੀਂ ਦੱਸਦੇ ਕੌਣ ਨੇ।
ਭਈਆਂ ਨੇ ਆਂਦੀ ਗੋਇਆ ਵਾ।
ਕਿੱਥੋਂ ਦੇ ਉਹ ਜਿਹਨਾਂ ਖੋਇਆ?
ਉਹ ਇੱਕ ਮੁੱਠੇ ਵਾਲੇ ਦੇ ਬੰਦੇ ਜਿਹੜੇ ਜਿਨ੍ਹਾਂ ਨੇ ਮੇਰਾ ਬੱਚਾ ਖੋਇਆ,
ਅੱਛਾ ਮੁੱਠਿਆ, ਮਤਲਬ ਮੇਰੇ ਹਿਸਾਬ ਨਾਲ ਉਹਨਾਂ ਨੇ ਹੀ ਰੱਖ ਲਿਆ ਹੋਣਾ ਜਿੰਨਾਂ ਦੇ ਹਨਾ, ਜਿੱਥੇ ਵਿਆਹੀ ਹੋਈ ਕਿਤੇ।
ਪਤਾ ਨਹੀਂ ਹੁਣ ਰੱਬ ਜਾਣੇ।
ਪੰਜਾਹ ਖੋਲ ਗੱਡੀ ਕਰ ਲਾ, ਬੰਦ ਕਰ ਲਾ।
ਜਿਨ੍ਹਾਂ ਨੇ ਮੇਰਾ ਬੱਚਾ ਖੋਇਆ। ਰਤੋਂ ਕੇ ਰਹਿੰਦੇ ਰਤੋਂ ਦਾ ਗਾੜੀ ਨਾਂ ਦਾ ਨਹੀਂ ਪਤਾ ਮੈਨੂੰ, ਇੰਨਾ ਪਤਾ ਵੀ ਉਹਨਾਂ ਨੇ ਗਾੜੀ ਅੱਗੇ ਗਾੜੀ ਮੇਰੇ ਗਾਹ ਮੁਲਾਜ਼ਮਾਂ ਨੇ ਗਾੜੀ ਉਹ ਵੀ ਡਾਕਟਰ ਹੈ ਜਿਹਨਾਂ ਕੋਲ ਪੈਸੇ ਹੁੰਦੇ
ਹਾਂ, ਵਾਹਿਗੁਰੂ।
ਜੱਗੀ ਵੀਰ ਵਰਨਾ ਨਹੀਂ ਲੈਂਦੀ ਅੱਜ।
ਠੰਡ ਹੋ ਗਈ ਹੈ ਨਾ।
ਉਹ ਵੀ
ਵਰਨਾ ਤੁਹਾਨੂੰ ਕੀ ਦੱਸਾਂ ਭਰਾਵਾ, ਐਕਸੀਡੈਂਟ ਹੋਇਆ ਤੇ ਹੈਂ।
ਉਹ ਕੀ ਗੱਲ ਹੋ ਗਈ ਸੋਕਾ?
ਹਾਂ, ਇਹ ਬੱਚ- ਬਚੇ ਬਾਹਾਂ ਕਿਤੇ ਅਸੀਂ ਦੋਵੇਂ।
ਕਦੋਂ, ਕਿੱਥੇ ਆ?
ਅਸੀਂ ਗਏ ਹਾਂ ਫਾਜ਼ਿਲ ਕੇ।
ਇੱਕ ਮੁਲਾਜ਼ਮ ਨਾਲ ਤੁਰ ਗਏ
ਅੱਛਾ, ਏਦਾਂ ਹੀ
ਅੱਜ
ਅੱਜ ਗੱਲਾਂ ਮੇਰੀ
ਕੋਈ ਪੇਸ਼ੈਂਟ ਹੀ ਭਾਈ ਹੈ ਭੈਣ ਪੇਸ਼ੈਂਟ ਲੈਣੀ।
ਅੱਜ ਕਿੰਨੀ ਤਰੀਕ ਆ? ਅੱਜ ਅਠਾਈ ਤਰੀਕ। ਹਾਂ, ਬਿਠਾ ਦੇ ਮਗਰ। ਹਾਂ, ਪੇਸ਼ੈਂਟ ਲੈਣ ਗਿਆ ਰਾਤ ਦੇ ਦੋ ਵਜੇ ਦਾ ਟਾਈਮ ਸੀ ਤੇ ਇਹਦੀ ਅੱਖ ਲੱਗ ਗਈ ਕਿਤੇ ਤੇ ਉਹ ਗੱਡੀ ਵੱਜੀ ਜਾ ਕੇ ਪੁਲੀ 'ਚ।
ਹੂੰ।
ਨਾਲ ਵੀਰ ਜੀ ਪੱਟੀ ਮੋੜ ਤੱਕ ਜਾਣਾ, ਠੀਕ ਆ।
ਸਾਡੇ ਏਅਰ ਬੈਗ ਖੁੱਲ ਖੱਲ ਗਿਆ। ਤੁਹਾਡੇ ਵਰਗੀਆਂ ਵੀਰਾਂ ਦੀਆਂ ਦੁਆਵਾਂ ਕੰਮ ਆ ਗਈਆਂ ਆ ਤੇ ਬਚਾਅ ਹੋ ਗਿਆ।
ਨਹੀਂ ਵੀਰ ਜੀ, ਕੋਈ ਗੱਲ ਨਹੀਂ, ਅਸੀਂ ਤੇ ਤੁਹਾਡੇ ਲਈ ਅਰਦਾਸਾਂ ਕਰਾਂਗੇ।
ਠੀਕ ਹੈ ਜੀ, ਮੈਨੂੰ ਦੋ ਛੁੱਟੀ। ਠੀਕ ਹੈ ਜੀ, ਚਲੋ ਧੰਨਵਾਦ ਸਾਰੇ ਭਰਾਵਾਂ ਦਾ ਜੀ।
ਓਕੇ ਵੀਰ ਜੀ।
ਹਾਂ, ਸਾਡੀ ਵੀ ਪਾਪੀਆਂ ਦੀ ਅਰਦਾਸ ਕਰਿਓ, ਠੀਕ ਆ।
ਨਹੀਂ, ਕੋਈ ਜੀ, ਜ਼ਰੂਰ ਜ਼ਰੂਰ ਜ਼ਰੂਰ।
ਰੱਬ ਸਾਨੂੰ ਇਮਾਨਦਾਰੀਆਂ ਦੇਵੇ ਭਰਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਧੰਨ ਗੁਰੂ ਰਾਮਦਾਸ।
ਜਗਰੂਪ।
ਠੀਕ ਆ ਵਾਹਿਗੁਰੂ ਜੀ, ਧੰਨਵਾਦ ਭਰਾ ਜੀ। ਹਾਂ, ਚੰਗਾ ਜੀ, ਗਲਤੀ ਸ਼ਲਤੀ ਕਰਿਓ ਮਾਫ।
ਹਾਂ ਨਹੀਂ।
ਹਾਂ, ਓਕੇ ਭਰਾ, ਧੰਨਵਾਦ ਭਰਾ ਤੁਹਾਡਾ। ਪੰਜਾਹ ਆ ਕਾ ਜਾ ਜਾ ਬਹਿ ਜਾ, ਮ- ਮਗਰ ਆ ਜਾ ਤੂੰ।
ਆਵੇ ਆਵੇ ਬਈ ਆਵਾਂਗੇ ਜੱਗੀ ਵੀਰ ਉੱਥੇ।
ਹਾਂ ਜ਼ਰੂਰ, ਜਦੋਂ ਵੀ ਆਉਣਾ ਨਾ ਮੇਰੇ ਭਰਾ, ਇੱਕ ਦਿਨ ਪਹਿਲਾਂ ਮੈਨੂੰ ਫੋਨ ਲਾ ਲਿਆ, ਕਿਤੇ ਬੰਦਾ ਕਿਤੇ ਆਸੇ ਪਾਸੇ ਨਾ ਗਿਆ ਹੋਵੇ। ਹਾਂ, ਜ਼ਰੂਰ ਜ਼ਰੂਰ ਜੀ ਆਇਆਂ ਨੂੰ ਭਰਾ।
ਭਾਲੋ।
ਠੀਕ ਹੈ ਭੈਣੇ।